ਭਾਈ, 400 ਰੁਪਏ ਦਾ ਸਰਦਾਰ ਜੀ ਨੇ ਲਿੱਤਾ ਮੇਰੇ ਕੋਲ।
400 ਰੁਪਏ ਤੁਸੀਂ ਲਿਆ ਹੀ, ਕੱਢੋ, 400 ਰੁਪਏ ਦੋ।
ਕਿਹੜੇ ਦਿੱਤੇ, ਦੱਸ ਯਾਰ, ਉਹੀ ਗੱਲਾਂ ਕਰਦਾ।
ਦੋ 100-100 ਕੇ ਚਾਰ ਨੋਟ 50-50 ਆਹ ਹੈਗੇ।
ਵੀਰੇ, ਮੇਰੀ ਗੱਲ ਸੁਣ। ਗੱਲ ਸੁਣ, ਹਾਂ।
ਇਹ ਤੁਹਾਡੇ ਹੈ?
ਹਾਂਜੀ, ਬਿਲਕੁਲ। ਦੋ 100-100 ਕੇ, ਚਾਰ ਨੋਟ ਪੰਜ उसके हैं, 50-50 ਕੇ, ਦੇਖੋ।
ਬਿਲਕੁਲ ਸੇਮ ਉਹੀ ਨਿਕਲੇ। ਤੁਸੀਂ ਸਿਰਫ ਇਹ ਦੱਸ ਦਿਓ ਲਿਆ ਕਾ ਨਹੀਂ। ਸੌਰੀ ਫੀਲ ਕਰੋ, ਗੱਲ ਖਤਮ ਹੋਈ।
ਸੌਰੀ ਵੀਰੇ।
ਤੁਹਾਡਾ, ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਆਪਰੇਟਰ ਹਾਂ ਜੀ।
ਹਾਂਜੀ?
ਆਪਰੇਟਰ ਜੀ।
ਤੁਹਾਡਾ ਇੱਕ ਸਿਕਿਉਰਿਟੀ ਗਾਰਡ ਬੰਦੇ ਕੋਲ 4-400 ਰੁਪਏ ਠੱਗ ਲੈਂਦਾ ਹੈ, ਤੁਹਾਨੂੰ ਪਤਾ ਨਹੀਂ ਅੰਦਰ?
ਨਹੀਂ, ਮੈਨੂੰ ਕੋਈ ਚੀਜ਼ ਦੀ ਨੌਲੇਜ ਨਹੀਂ ਹੈ ਇਹਦੇ ਬਾਰੇ, ਜੇ ਇਹਨੇ ਕੁਝ ਲਿੱਤਾ ਵੀ ਤਾਂ ਇੱਦਾਂ ਦਾ।
ਜਦੋਂ ਤੁਸੀਂ ਕੰਮ ਕਰਾਇਆ, ਤੁਸੀਂ ਇਹਨਾਂ ਨਾਲ ਗੱਲ ਕੀਤੀ?
ਹਾਂ, ਕੀਤੀ। ਮੈਂ ਕਿਹਾ ਆਧਾਰ ਕਾਰਡ ਬਣਵਾਉਣਾ ਮੈਂ ਮੁੰਡੇ ਦਾ।
ਇਹਨਾਂ ਨੇ ਕੀ ਜਵਾਬ ਦਿੱਤਾ? ਭਾਜੀ, ਇੱਧਰ।
ਇਹਨਾਂ ਨੇ ਕਿਹਾ ਸਿਕਿਉਰਿਟੀ ਗਾਰਡ ਨਾਲ ਗੱਲ ਕਰੋ।
ਅਸੀਂ ਕਹਿੰਦਾ ਫਾਰਮ ਭਰਵਾਓ।
ਇਹਨਾਂ ਨੇ ਕਿਹਾ, ਇਹਨਾਂ ਨੇ ਕੀ ਕਿਹਾ?
ਇਹਨਾਂ ਨੇ ਕਿਹਾ ਸਿਕਿਉਰਿਟੀ ਗਾਰਡ ਨਾਲ ਗੱਲ ਕਰੋ।
ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਇਸ ਟਾਈਮ ਅਸੀਂ ਖੜੇ ਹਾਂ ਬਹਾਦਰਗੜ੍ਹ ਰੋਡ ਸਬਜ਼ੀ ਮੰਡੀ ਦੇ ਵਿੱਚ ਬਣੇ ਸੁਵਿਧਾ ਕੇਂਦਰ ਵਿੱਚ, ਜਿੱਥੇ ਲੋਕਾਂ ਦੀ ਅਕਸਰ ਸ਼ਿਕਾਇਤਾਂ ਆਉਂਦੀਆਂ ਸੀ ਕਿ ਕਦੇ ਇੱਥੇ ਨੈਟ ਨਹੀਂ ਚੱਲਦਾ ਹੈ, ਕਦੇ ਇੱਥੇ ਕੋਈ ਮੁਲਾਜ਼ਮ ਨਹੀਂ ਹੁੰਦਾ ਹੈ, ਕਦੇ ਇੱਥੇ ਆਧਾਰ ਕਾਰਡ ਦੇ ਪੈਸੇ ਜ਼ਿਆਦਾ ਲਏ ਜਾਂਦੇ, ਕਦੇ ਫਾਰਮ ਭਰਨ ਦੇ ਪੈਸੇ ਲਏ ਜਾਂਦੇ ਨੇ। ਸੋ ਅੱਜ ਆਪਾਂ ਦੇਖਦੇ ਹਾਂ ਜੀ, ਜਿਹੜੀ ਜ਼ਮੀਨੀ ਹਕੀਕਤ ਹੈ ਉਹ ਕੀ ਹੈ। भाजी, सही सही बताओ कि कितने पैसे लिए गए आपसे? झूठ मत बोलना, ये ऑन रिकॉर्ड चल रहा है।
50 रुपये हमने ਦਿੱਤੇ उसे।
50 रुपए दिए, क्या क्या करवाया आपने?
वो आधार number link, mobile number link करवाना।
ਮੋਬਾਈਲ ਨੰਬਰ ਲਿੰਕ ਕਰਵਾਇਆ, ਠੀਕ ਹੈ। ਆਓ ਭਾਜੀ, ਤੁਸੀਂ ਕੀ ਕਰਵਾਇਆ ਹੈ?
ਮੈਂ ਆਧਾਰ ਕਾਰਡ ਬਣਵਾਇਆ ਮੁੰਡੇ ਦਾ।
ਕਿਹੜੇ ਮੁੰਡੇ ਦਾ?
ਆ ਮੇਰਾ ਮੁੰਡਾ ਹੈਗਾ।
ਅੱਛਾ, ਇੱਧਰ ਆਓ ਬੇਟਾ।
ਤਾਂ
ਪਿੱਛੇ ਹੋ ਕੇ ਕਰੋ ਥੋੜਾ ਭਾਜੀ।
ਮੈਂ ਕਿਹਾ ਵੀ ਆਧਾਰ ਕਾਰਡ ਮੇਰਾ ਨੰਬਰ ਲਵਾ ਦਿਓ।
ਅੱਛਾ।
ਤਾਂ ਕਹਿੰਦਾ ਖਰਚਾ ਲੱਗਣਾ।
ਕਿਹੜਾ, ਕੌਣ, ਕਿਹਨੇ ਕਿਹਾ ਖਰਚਾ ਲੱਗਣਾ?
ਉਹ ਸਰਦਾਰ ਜੀ ਬੈਠੇ ਗੇਟ ਉੱਪਰ।
ਕਿੰਨੇ ਪੈਸੇ ਕਹੇ ਤੁਹਾਨੂੰ?
400 ਰੁਪਇਆ ਲਿੱਤਾ ਇਹਨੇ।
400 ਰੁਪਏ ਲਿਆ ਹੈ?
ਹਾਂਜੀ।
ਕਿਹੜੇ ਕਿਹੜੇ ਬੰਦੇ ਨੇ 400 ਰੁਪਏ ਲਿਆ ਹੈ? ਆਓ ਅੰਦਰ ਆਓ।
ਆ ਸਿਕਿਉਰਿਟੀ ਗਾਰਡ ਬੈਠੇ।
ਆਇਓ ਜੀ, ਅੰਦਰ ਆਇਓ ਜੀ।
ਆ ਬੈਠੇ।
400 ਰੁਪਇਆ ਕਿਹਨੇ ਲਿਆ ਭਾਜੀ? ਕਾਹਦਾ 400 ਰੁਪਇਆ ਲਿਆ ਇਹਨਾਂ ਕੋਲੋਂ?
410 ਰੁਪਇਆ ਲਿੱਤਾ ਇਹਨੇ।
ਕਿਸ ਚੀਜ਼ ਦੇ 400 ਰੁਪਏ ਲਏ ਆ?
ਪਰਚੀ ਕਟਵਾਈ, 400 ਇਹਨਾਂ ਨੇ ਲਿੱਤਾ ਆ ਬਣਵਾ।
ਇੱਧਰ ਆਓ ਜੀ, ਇੱਧਰ ਆਓ, ਇੱਧਰ ਆਓ, ਇੱਧਰ ਆ ਕੇ ਦੱਸੋ, ਇੱਧਰ ਆਓ।
ਉਹ ਵੀਰੇ, ਉਹ ਤਾਂ ਇਹਨਾਂ ਦੇ ਹੋਰ ਕੰਮ ਦੀ ਸੀ, ਉਹ ਤਾਂ ਇਹਨਾਂ ਦੇ।
ਨਹੀਂ, ਕਿਹੜੇ ਕੰਮ ਦੇ ਲਏ ਮੈਨੂੰ ਦੱਸੋ, ਕੰਮ ਕਿਹੜਾ
ਨਹੀਂ, ਉਹ ਤਾਂ ਲੈਣੇ ਸੀ, ਇਹਦਾ ਤਾਂ ਲੈਣੇ ਸੀਗੇ ਵੀਰੇ।
ਨਹੀਂ, ਕਿਸ ਚੀਜ਼ ਦੇ ਲੈਣੇ ਸੀ? ਤੁਹਾਡਾ ਕੋਈ ਰਿਸ਼ਤਾ ਨਹੀਂ ਆਪਸ 'ਚ?
ਉਹ ਨਹੀਂ ਨਹੀਂ, ਇਹਨਾਂ ਆਧਾਰ ਦਿੱਤੇ ਸੀ ਇਹਨਾਂ ਨੂੰ ਪਹਿਲਾਂ।
ਕਦੋਂ ਦਿੱਤੇ ਸੀਗੇ?
ਇਹਨਾਂ ਦੇ ਪਹਿਲੇ ਰਹਿੰਦੇ ਆ ਜੀ।
ਉਧਾਰ ਉਧੂਰ ਨਹੀਂ ਹੈਗਾ।
ਨਹੀਂ, ਤੁਸੀਂ 400 ਰੁਪਏ ਲਿਆ, 410 ਰੁਪਏ ਲਿਆ ਇਹਨਾਂ ਕੋਲ?
ਉਹ ਤਾਂ ਵੀਰੇ ਇਹਨਾਂ ਤੋਂ ਲੈਣ ਵਾਲੇ ਸੀਗੇ, ਮੇਰੇ ਹੋਰ ਰਹਿੰਦੇ ਸੀ ਪਹਿਲੇ, ਉਹ ਲਿੱਤੇ ਆ। ਮੈਂ ਕਿਹੜਾ ਇਹਨਾਂ ਤੋਂ ਕਿਸੇ ਕੰਮ ਦੇ ਲਿੱਤੇ ਆ?
ਕਿਸ ਚੀਜ਼ ਦੇ ਲੈਣੇ ਸੀਗੇ? ਕਿਸ ਚੀਜ਼ ਦੇ?
ਮੈਂ ਕਿਸੇ ਕੰਮ ਦੇ ਲਿੱਤੇ ਤੁਹਾਡੇ ਤੋਂ?
ਨਹੀਂ, ਕਿਸ ਚੀਜ਼ ਦੇ ਲੈਣੇ ਸੀ?
ਆਹੀ ਆਧਾਰ ਕਾਰਡ ਕੇ।
ਆਧਾਰ ਕਾਰਡ ਦੇ ਲਿੱਤੇ, ਕਿਸੇ ਹੋਰ ਕੰਮ ਦੇ ਲਿੱਤੇ?
ਆਧਾਰ ਕਾਰਡ ਬਣਵਾਇਆ, ਆ ਦੇਖੋ।
ਜ਼ੀਰੋ ਫੀਸ ਆ ਉਹਦੀ
ਆਧਾਰ ਕਾਰਡ ਬਣਾਇਆ ਤੇ ਕਿੰਨੇ ਪੈਸੇ ਇਹਦਾ?
410 ਰੁਪਏ ਲਿੱਤੇ ਨੇ।
ਇਹ ਤਾਂ ਫ੍ਰੀ ਆਫ ਕੋਸਟ ਬੰਦਾ ਹੈ।
ਉਹੀ ਤਾਂ ਫ੍ਰੀ ਆਫ ਕੋਸਟ ਆ।
10 ਰੁਪਏ ਇੱਥੇ ਪਰਚੀ ਕਟਵਾਈ, 400 ਰੁਪਏ ਸਰਦਾਰ ਜੀ ਨੇ ਲਿੱਤਾ ਮੇਰੇ ਕੋਲ।
400 ਰੁਪਏ ਤੁਸੀਂ ਲਿਆ ਹੀ, ਕੱਢੋ, 400 ਰੁਪਏ ਦਵੋ।
ਦੱਸ ਯਾਰ, ਉਹੀ ਗੱਲਾਂ ਕਰਦਾ। ਉਹ
ਦੋ 100-100 ਕੇ ਚਾਰ ਨੋਟ 50-50।
ਵੀਰੇ, ਮੇਰੀ ਗੱਲ ਸੁਣੋ, ਉਹ ਤਾਂ ਇਹਨਾਂ ਦੇ ਆਪਣੇ ਸੀਗੇ।
ਤੁਸੀਂ ਹੁਣ ਮੰਨਿਆ ਕਿ 400 ਰੁਪਏ ਮੈਂ ਲਿਆ ਹੈ।
ਇਹਨਾਂ ਤੋਂ ਆਪਣੇ ਲੈਣੇ ਸੀਗੇ ਵੀਰੇ, ਮੈਂ ਤਾਂ ਇਹਨਾਂ ਤੋਂ ਪਹਿਲੇ ਲੈਣੇ ਸੀਗੇ, ਦੱਸੋ ਯਾਰ।
ਕਾਹਦੇ ਲੈਣੇ ਸੀਗੇ? ਕਿਸ ਚੀਜ਼ ਦੇ ਲੈਣੇ ਸੀਗੇ?
ਇਹਨਾਂ ਤੋਂ ਆਪਣੇ ਪਰਸਨਲ ਲੈਣੇ ਸੀਗੇ, ਟੁੱਟੇ ਕਰਾਏ ਸੀਗੇ, ਉਹਦੇ ਲੈਣੇ ਸੀਗੇ ਮੈਂ ਤਾਂ।
ਟੁੱਟੇ ਕਰਾਏ ਸੀਗੇ, 500 ਰੁਪਏ ਤੁਹਾਡੇ ਕੋਲ ਲੈ ਲਿਆ ਉਹਨੇ ਬੰਦੇ ਨੇ ਤੇ ਦਵੋ 400 ਰੁਪਏ ਵਾਪਸ
ਆਹ ਦੇਖੋ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣੋ, ਹਾਂ।
हाँ, हैगा जी।
ਇਹ ਤੁਹਾਡੇ ਹੈ?
हाँ जी, बिल्कुल। दो 100-100 के चार नोट उसके हैं, 50-50 के, देखो।
ਹਾਂ, ਇਹਨਾਂ ਤੋਂ ਹੀ ਫੜੇ ਸੀਗਾ
ਬਿਲਕੁਲ ਸੇਮ ਉਹੀ ਨਿਕਲੇ ਆ, ਦੋ ਨੋਟ 100 100 ਦੇ, 400।
हाँ जी,
ਕਾਹਦੇ ਪੈਸੇ ਲਏ ਸੀ ਸਰ?
ਟੁੱਟੇ।
ਭਾਜੀ, ਕਿਹੜੀ ਸੁਪਰਵਿਜ਼ਨ 'ਚ ਹੈ ਵੀਰੇ ਇਹ?
ਇਹ ਹਰਪ੍ਰੀਤ ਜੀ ਦੀ ਸੋਚ।
ਹਰਪ੍ਰੀਤ ਜੀ ਕਿੱਥੇ ਨੇ?
ਹਰਪ੍ਰੀਤ ਜੀ ਤਾਂ ਉੱਥੇ ਆਪਣੇ ਕਚਹਿਰੀ ਬੰਦੇ।
ਫਿਲਹਾਲ ਇਸ ਟਾਈਮ ਇੱਥੇ ਕੌਣ ਦੇਖਦਾ ਹੈ?
ਇਸ ਟਾਈਮ ਉਹਦਾ ਲੜਕਾ ਉਹ ਵਾਸ਼ਰੂਮ ਗਿਆ।
ਹਾਂਜੀ?
ਵਾਸ਼ਰੂਮ ਗਿਆ ਲੜਕਾ।
ਤੁਹਾਡਾ, ਤੁਸੀਂ ਇੱਥੇ ਕੀ ਕਰਦੇ ਹੋ?
ਮੈਂ ਆਪਰੇਟਰ ਹੈ ਜੀ।
ਹਾਂਜੀ?
ਆਪਰੇਟਰ ਹੈ ਜੀ ਇੱਥੇ।
ਤੁਹਾਡਾ ਇੱਕ ਸਿਕਿਉਰਿਟੀ ਗਾਰਡ ਬੰਦੇ ਕੋਲ 4-400 ਰੁਪਏ ਠੱਗ ਲੈਂਦਾ ਹੈ, ਤੁਹਾਨੂੰ ਪਤਾ ਨਹੀਂ ਅੰਦਰ?
ਨਹੀਂ, ਮੈਨੂੰ ਕੋਈ ਚੀਜ਼ ਦੀ ਨੌਲੇਜ ਨਹੀਂ ਹੈ ਇਹਦੇ ਬਾਰੇ, ਜੇ ਇਹਨੇ ਕੁਝ ਲਿੱਤਾ ਵੀ ਤਾਂ ਇੱਦਾਂ ਦਾ। ਕਿਹਦੇ ਕਿਹਦੇ ਕੋਲ ਲਿੱਤਾ ਤੁਸੀਂ?
ਉਹਦੀ ਜੇਬ ਚੋਂ ਕਢਾਇਆ, ਉਹਨੇ ਦੱਸਿਆ ਦੋ ਦੋ 100 100 ਦੇ ਨੋਟ, 4 50 ਦੇ ਨੋਟ ਉਹਦੀ ਜੇਬ ਚੋਂ ਕਢਾਏ ਸੀ ਪੈਸੇ।
ਕਿਸ ਚੀਜ਼ ਦੇ ਪੈਸੇ ਲਿੱਤੇ ਆ? ਕਿਸ ਚੀਜ਼ ਦੇ ਪੈਸੇ ਲਿੱਤੇ ਭਾਈ ਇਹਨਾਂ ਨੇ ਤੁਹਾਡੇ ਕੋਲ? ਆਧਾਰ ਕਾਰਡ ਕਰਾਉਣ ਦੇ ਪੈਸੇ ਲਿੱਤੇ?
हाँ जी, आधार कार्ड बनवाने के पैसे।
ਟੁੱਟੇ ਪੈਸੇ ਦਿੱਤੇ ਸੀ।
ਆਧਾਰ ਕਾਰਡ ਬਣਾਉਣ ਲਈ ਭਾਜੀ ਆਹ ਪਰਚੀ ਹੈ, ਜ਼ੀਰੋ ਫੀਸ ਹੈ ਦੀ, ਤੁਸੀਂ 400 ਰੁਪਏ ਤੁਹਾਡੇ ਸਿਕਿਉਰਿਟੀ ਗਾਰਡ ਲੈ ਲਿਆ।
आधार कार्ड बनवाया बच्चे का।
ਕਿਉਂ? ਤੁਸੀਂ ਰੀਜ਼ਨ ਦੱਸ ਵੀ ਕਿਉਂ ਚੀਜ਼ ਆ, ਇਹ ਚੀਜ਼ ਦਾ ਕਿਉਂ ਰੀਜ਼ਨ?
ਵੀਰੇ, ਟੁੱਟੇ ਟੁੱਟੇ ਕਰਾਏ ਸੀ ਉਹ।
10 रुपए पर्ची कटाई है।
ਤੁਸੀਂ ਕਿਹਨੂੰ ਕਿਹਾ 400 ਰੁਪਇਆ ਦਊਗਾ ਤਾਂ ਇਹਨੇ ਕਿਹਾ 400 ਰੁਪਏ ਦਊਗਾ।
हाँ जी, हाँ जी, हाँ जी।
ਫਿਰ ਹੁਣ ਤੁਸੀਂ ਕਿਹਨੂੰ ਪੈਸੇ ਦਿੱਤੇ ਆ?
ਯਾਰ, ਏਦਾਂ ਦੀ ਕੋਈ ਗੱਲ ਦੱਸ, ਹੁਣ ਇਹ ਤਾਂ ਮੇਰੇ ਸਿਰ ਪਾਈ ਜਾਂਦਾ ਗੱਲ ਦੱਸ ਸਾਰੀ ਆ ਵੀਰੇ ਤੂੰ।
ਤੁਹਾਡੀ ਜੇਬ ਚੋਂ 400 ਰੁਪਏ ਨਿਕਲਿਆ, ਜਿਹੜੇ ਰੋਡ ਤੋਂ ਉਹਨੇ ਦੱਸੇ ਉਹੀ ਰੋਡ ਨਿਕਲੇ ਆ।
ਉਹ ਚ ਨਹੀਂ ਮੁੱਕ ਰਿਹਾ।
ਵੀਰੇ, 2 ਮਿੰਟ ਰੁਕ ਜਾਓ, ਅੱਗੇ ਆਇਓ ਤੁਸੀਂ, ਇੱਧਰ ਆਇਓ ਵਿਸ਼ਾਲ ਜੀ, ਇੱਧਰ ਆਇਓ, ਕੋਈ ਗੱਲ ਨਹੀਂ। ਦੱਸੋ ਭਾਜੀ, ਕਾਹਦੇ ਪੈਸੇ ਲਏ ਆ 400 ਰੁਪਏ ਮੁੰਡੇ ਕੋਲ?
ਵੀਰੇ, ਟੁੱਟੇ ਕਰਾਏ ਸੀ ਉਹਦੇ ਸੀਗੇ, ਮੈਂ ਇਹਦੇ ਕੋਈ ਫੀਸ ਤਾਂ ਕਿਸੇ ਚੀਜ਼ ਦੀ ਲਿੱਤੀ ਨਹੀਂ।
ਟੁੱਟੇ ਤੁਸੀਂ ਟੁੱਟੇ ਕਰਾਏ ਸੀ?
ਦੱਸਣ ਜਾਂਦਾ ਕਦੋਂ ਮੈਂ ਕਿਸੇ ਤੋਂ ਫੀਸ ਮੰਗ ਰਿਹਾ?
ਤੁਸੀਂ ਟੁੱਟੇ ਕਰਾਏ ਸੀ ਇਹਦੇ ਕੋਲੋਂ?
ਐਨੇ ਬੈਠਿਆ ਕੋਈ ਇੱਕ ਬੰਦਾ ਕਹਦੇ।
400 ਰੁਪਏ ਦਾ ਕੀ ਟੁੱਟਾ ਕਰਾਇਆ ਮੈਨੂੰ ਦੱਸੋ। ਤੁਹਾਡੇ ਕੋਲ 400 ਨੋਟ ਸੀ, ਤੁਸੀਂ ਖੁੱਲੇ ਮੰਗੇ 400 ਦੇ?
ਨਾ ਨਾ।
हाँ, मेरे ਮੁੰਡੇ से भी पूछ लो, पैसे लेते हैं।
ਬੱਚੇ ਨੇ ਕਿੰਨੇ ਪੈਸੇ ਲਏ ਅੰਕਲ ਨੇ?
400।
400?
ਹਾਂਜੀ।
ਆਧਾਰ ਕਾਰਡ ਬਣਾਉਂਦੇ?
ਹਾਂਜੀ।
ਹੋਰ ਕੌਣ ਹੈਗਾ? ਹੋਰ ਕਿਸੇ ਨੇ ਆਧਾਰ ਕਾਰਡ ਬਣਵਾਇਆ ਇੱਥੇ? ਆਧਾਰ ਕਾਰਡ ਭਾਜੀ, ਭਾਜੀ ਸੁਣੋ, ਵੀਰੇ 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 ਮੇਰੀ ਗੱਲ ਸੁਣੋ।
ਜ਼ਿਆਦਾ ਗਰਮੀ ਬਹੁਤ ਜ਼ਿਆਦਾ ਗਰਮੀ। ਨਹੀਂ, ਬਹੁਤ ਜ਼ਿਆਦਾ ਗਰਮੀ। ਅਸੀਂ ਹਫ਼ਤੇ ਤੋਂ ਚੱਕਰ ਲਾਣੇ 22 ਤਰੀਕ ਤੋਂ।
ਇੱਕ ਬੰਦੇ ਕੋਲ, ਗਰੀਬ ਬੰਦੇ ਕੋਲ 400 ਰੁਪਏ ਲੈ ਲਿਆ ਆਧਾਰ ਕਾਰਡ ਦਾ, ਸਿਕਿਉਰਿਟੀ ਗਾਰਡ ਬੰਦੇ ਨੇ।
ਨਹੀਂ, ਇਹ ਨੈਟ ਪਲੱਸ ਵਾਲੇ, ਇਹ ਨੈਟ ਪਲੱਸ ਵਾਲੇ ਆ। ਤੁਸੀਂ ਗਰਮੀ ਨਾ ਕਿਉਂ ਬੋਲਦੇ?
ਨਹੀਂ, ਤੁਹਾਡੇ ਨਾਲ ਭਾਜੀ ਕੋਈ ਗੱਲ ਹੀ ਨਹੀਂ ਆਪਣੀ।
ਇੰਨੇ ਗੁੱਸੇ ਨਾਲ ਨਾ ਬੋਲੋ ਸਰਦਾਰ ਜੀ, ਇੰਨੇ ਗੁੱਸੇ ਨਾਲ ਨਾ ਬੋਲੋ, ਅਸੀਂ ਪਰੇਸ਼ਾਨ ਹੋ ਰਹੇ ਹਾਂ।
ਅਸੀਂ ਭਾਜੀ ਤੁਹਾਡੇ ਨਾਲ ਕੋਈ ਗੱਲ ਨਹੀਂ ਕਰ। ਮੇਰੇ ਵੀਰ, ਭਾਜੀ ਤੁਹਾਡੀ ਗੱਲ ਸਹੀ ਹੈ।
ਪਰੇਸ਼ਾਨ, ਮੈਂ ਮੋਗੇ ਤੋਂ ਆਇਆ ਕਾਗਜ਼ ਲੈਣ।
ਤੁਹਾਡੀ ਡਿਊਟੀ ਆ, ਤੁਹਾਡੀ ਡਿਊਟੀ ਆ, ਤੁਹਾਡੀ ਗੁੱਸੇ ਕਿਉਂ ਹੁੰਦੇ?
ਨੈਟ ਚਲਾਓ ਜੀ, ਚਲਾਓ, ਨੈਟ ਚਲਾਓ।
ਤੁਸੀਂ ਗੁੱਸੇ ਕਿਉਂ ਹੁੰਦੇ?
ਅਸੀਂ ਤਾਂ ਰੋਕਿਆ ਨਹੀਂ ਕਿਸੇ ਨੂੰ, ਅਸੀਂ ਬਿਲਕੁਲ ਨਹੀਂ ਕਿਸੇ ਨੂੰ ਰੋਕਿਆ।
ਗੁੱਸੇ ਕਿਉਂ ਹੁੰਦੇ ਆ? ਸਰ, ਤੁਹਾਡੀ ਡਿਊਟੀ ਆ, ਤੁਸੀਂ ਗੁੱਸੇ ਨਾ ਹੋਵੋ। ਨਹੀਂ।
ਚਲੋ ਚਲੋ ਭਾਜੀ, ਆਪਾਂ ਮੌਕੀ ਗੱਲ। ਸਰ, ਤੁਸੀਂ ਦੱਸੋ ਸਰ, ਜਿਹੜਾ ਇਹਨਾਂ ਕੋਲ 400 ਰੁਪਇਆ ਲਿਆ ਉਹ ਕਿਸ ਚੀਜ਼ ਦਾ ਲਿਆ? ਸਹੀ ਸਹੀ ਦੱਸੋ, ਆਪਾਂ ਕੋਈ ਆਪਣਾ ਤੁਹਾਡੇ ਨਾਲ ਦੁਸ਼ਮਣੀ ਨਹੀਂ ਹੈਗੀ।
ਨਹੀਂ ਨਹੀਂ, ਦੁਸ਼ਮਣੀ ਦਾ ਵੀਰੇ ਕੋਈ ਵੀ ਨਹੀਂ ਆਪਣੀ ਹੈ ਕਿਸੇ ਨਾਲ।
ਦੇਖੋ, ਆਪਾਂ ਸਾਰੇ ਇੱਥੇ ਹੀ ਹਾਂ, ਆਪਾਂ ਤੁਹਾਨੂੰ ਗਲਤ ਨਹੀਂ ਕਹਿ ਰਹੇ। ਤੁਸੀਂ ਸਿਰਫ ਇਹ ਦੱਸ ਦਿਓ ਲਿਆ ਕਿ ਨਹੀਂ। ਸੋਰੀ ਫੀਲ ਕਰੋ, ਗੱਲ ਖਤਮ ਹੋਈ।
ਸੌਰੀ ਵੀਰੇ, ਇਸ ਚੀਜ਼ ਮੈਂ ਸੌਰੀ ਫੀਲ ਕਰਦਾ, ਹੋਰ ਕੀ ਮੈਂ ਕਹਿ ਸਕਦਾ ਹੁਣ ਦੱਸੋ?
ਹਾਂਜੀ,
ਜੇ ਮੇਰੇ ਸਿਰ ਪਾਈ ਰਿਹਾ, ਮੈਂ ਤਾਂ ਸੌਰੀ ਫੀਲ ਕਰ ਸਕਦਾ ਵੀਰੇ, ਹੋਰ ਕੀ ਆ?
ਫਿਰ ਪਹਿਲਾਂ ਤੁਸੀਂ ਝੂਠ ਬੋਲ ਰਹੇ ਸੀ ਭਾਜੀ ਕਿ ਮੈਂ ਪੈਸੇ ਨਹੀਂ ਲਏ।
ਤੁਸੀਂ ਨਹੀਂ ਨਹੀਂ ਨਹੀਂ, ਐਡੀ ਗੱਲ ਨਹੀਂ ਹੈਗੀ, ਦੇਖੋ ਤੁਹਾਨੂੰ ਪਤਾ ਸਾਰਾ।
ਹਾਂ,
ਠੀਕ ਹੈ ਨਾ ਵੀਰੇ? ਹੁਣ ਉਹਨੇ ਮੇਰੇ ਸਿਰ ਪਾਈ ਦਿੱਤੀ ਗੱਲ ਤਾਂ ਮੈਂ ਕੀ ਕਹਾਂ? ਤੁਸੀਂ ਤਾਂ ਮੈਨੂੰ ਪਤਾ, ਤੁਸੀਂ ਤਾਂ ਮੰਨਣਾ।
ਸਾਰੇ ਮਿਲ ਕੇ ਲੈਂਦੇ ਹੋ ਪੈਸੇ?
ਨਹੀਂ ਨਹੀਂ, ਐਡੀ ਕੋਈ ਗੱਲ ਨਹੀਂ, ਮੈਂ ਤਾਂ ਆਪਣਾ ਬੈਠਾ ਸੀ, ਸਾਈਡ ਤੇ ਬੈਠਾ ਸੀਗਾ ਵੀਰੇ।
ਹਾਂਜੀ,
ਮੈਂ ਤਾਂ ਆਪਣਾ ਸਾਈਡ ਤੇ ਬੈਠਾ ਸੀ ਮਿਲ ਕੇ, ਤੇ ਕੋਈ ਕੰਮ ਹੀ ਨਹੀਂ ਇੱਦਾਂ ਦਾ ਕੋਈ, ਐਦਾਂ ਦਾ ਕੋਈ ਗੱਲ।
ਨਹੀਂ ਤੁਸੀਂ ਇਹਦੇ ਨਾਲ ਸੈਟਿੰਗ ਕੀਤੀ ਤੇ ਬੈਠ ਕੇ ਇਹ ਬੰਦੇ ਨਾਲ 400 ਰੁਪਏ ਜਿਹਦੇ ਕੋਲ ਲਿਆ।
ਕਿਹਦੇ ਨਾਲ ਸੈਟਿੰਗ ਦੀ ਗੱਲ ਨਹੀਂ ਵੀਰੇ, ਦੇਖੋ ਉਹਨਾਂ ਤੋਂ ਹੁਣ ਲੈਣੇ ਵਿੱਚ ਉਹਨਾਂ ਦੇ ਹੋਰ ਵੀ ਕੰਮ ਕਰਾਇਆ ਸੀ। ਹੁਣ ਦੱਸੋ ਉਹ 'ਚ ਮੈਂ ਹੁਣ ਕੀ ਕਰ ਲਵਾਂ, ਦੱਸੋ ਤੁਹਾਨੂੰ? ਹੁਣ ਤਾਂ ਸਾਰੀ ਮੇਰੇ ਸਿਰ ਸਿੱਟੀ ਜਾਂਦਾ, ਤਾਂ ਮੈਂ ਤਾਂ ਮੇਰੇ ਸਿਰ ਤਾਂ ਪਾਉਣੀ ਪਾਣੀ ਆ।
ਨਹੀਂ, ਹੁਣ ਤੁਸੀਂ ਤਾਂ ਭਾਜੀ ਹੁਣ ਐਕਸੈਪਟ ਕਰ ਲਿਆ ਨਾ ਕਿ ਵੀ ਮੈਂ ਲਏ ਆ ਪੈਸੇ। ਕਿ ਤੁਸੀਂ ਹੁਣ ਹੀ ਕਿਹਾ ਕਿ ਭਾਈ ਮੈਂ ਸੋਰੀ, ਮੈਨੂੰ ਮਾਫ ਕਰ ਦਿਓ। ਇਹ ਮਤਲਬ ਤੁਸੀਂ ਹਰ ਰੋਜ਼ ਕਰਦੇ ਹੋਗੇ ਫਿਰ ਇਦਾਂ ਲੋਕਾਂ ਨਾਲ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਵੀਰੇ, ਪੁੱਛ ਕੇ ਦੇ ਲਓ, ਇੰਨੀ ਇੰਨੀ ਪਬਲਿਕ ਬੈਠੀ ਆ ਕੋਈ।
ਕਿੰਨੇ ਦਿਨ ਪਹਿਲਾਂ ਤੋਂ ਕਰ ਰਹੇ ਹੋ ਇਹ ਕੰਮ?
ਮੈਂ ਤਾਂ ਇਹ ਨਵਾਂ ਨਵਾਂ ਲੱਗਾ ਵੀਰੇ ਇੱਥੇ ਕੋਈ।
ਨਹੀਂ, ਕਦੋਂ ਲੱਗੇ ਹੋ? ਤੁਹਾਡੀ ਡਿਊਟੀ ਕਿੰਨੇ ਦਿਨ ਤੋਂ ਇੱਥੇ?
ਮੈਨੂੰ ਹੋ ਗਏ ਥੋੜੇ ਦਿਨ।
400 ਰੁਪਏ ਲਿਆ ਜੀ ਇਹਨਾਂ ਨੇ, ਐਕਸੈਪਟ ਕੀਤਾ, ਪੁੱਛੋ, ਗੱਲ ਕਰੋ।
ਉਹ ਇਹ ਤੇ ਪੈਸੇ ਪਹਿਲਾਂ
ਦੱਸੋ ਭਾਜੀ, ਇਹ 400 ਰੁਪਏ ਤੁਹਾਡੇ ਇੱਥੇ ਬੈਠੇ ਬੈਠੇ ਲੈ ਰਿਹਾ ਤੁਹਾਡੇ ਸਿਕਿਉਰਿਟੀ ਗਾਰਡ, ਤੁਹਾਨੂੰ ਪਤਾ ਨਹੀਂ?
ਯਾਰ, ਹੁਣ ਇਹਦਾ ਆਪਾਂ ਜਵਾਬ ਕੀ ਦੇਣਾ ਅੱਗੇ, ਦੱਸੋ ਪਹਿਲਾਂ।
ਦੱਸੋ ਭਾਜੀ, 400 ਰੁਪਏ ਤੁਸੀਂ ਲਿਆ, ਤੁਸੀਂ ਸੋਰੀ ਫੀਲ ਵੀ ਕੀਤੀ ਕਿ ਮੈਂ ਹੁਣੀ ਤੁਸੀਂ ਉਸ ਬੰਦੇ ਨੂੰ ਝੂਠਾ ਪਾ ਰਹੇ ਸੀ ਕਿ ਨਹੀਂ ਭਾਜੀ, ਉਹਦੇ ਕੋਲ ਮੈਂ ਪੈਸੇ ਲੈਣੇ ਸੀ।
ਝੂਠਾ ਪਾਉਣ ਵਾਲੀ ਗੱਲ ਨਹੀਂ ਹੈਗੀ ਵੀਰੇ ਕੋਈ। ਦੱਸੋ, ਮੈਂ ਕਿਹੜਾ ਮੇਰੀ ਉਹਨਾਂ ਨਾਲ ਦੁਸ਼ਮਣੀ ਆ ਜਾਂ ਕੋਈ।
ਕਿਹੜੀ ਸਿਕਿਉਰਿਟੀ ਹੈ ਤੁਹਾਡੀ?
AIG।
AIG? AIG ਦਾ ਕੌਣ ਦੇਖਦਾ AIG ਨੂੰ? ਮੈਨੂੰ ਨੰਬਰ ਦਿਓ ਉਹਨਾਂ ਦਾ।
ਨੰਬਰ ਸਾਡੇ
ਨੰਬਰ ਦਿਓ ਜੀ, AIG security ਦਾ ਨੰਬਰ ਦਿਓ ਮਾੜਾ ਜਿਹਾ।
ਚਲੋ ਵੀਰੇ, ਰਹਿਣ ਦਿਓ।
ਨੰਬਰ ਦਿਓ ਜੀ।
ਹਫਤੇ ਤੋਂ ਗੱਲ ਕਰਦੇ, ਕਹਿੰਦੇ ਨਹੀਂ ਸੁਣਦੇ।
ਕਿੰਨੇ ਦਿਨਾਂ ਤੋਂ ਇਹ ਕੰਮ ਚੱਲ ਰਿਹਾ ਇੱਥੇ?
ਕਿਹੜਾ? ਨਹੀਂ, ਇਦਾਂ ਦਾ ਕੋਈ ਗੱਲ ਨਹੀਂ ਹੈਗੀ ਸਰ।
ਫਾਰਮ ਭਰਨ ਦੇ ਕਿੰਨੇ ਪੈਸੇ ਲੈਂਦੇ ਅੰਦਰ?
ਫਾਰਮ ਭਰਦੇ ਨੇ ਜਿਹੜੇ 10 ਰੁਪਏ ਫੀਸ ਹੁੰਦੀ ਆ।
ਜਿੱਦਾਂ ਹੁਣ ਤੁਸੀਂ 400 ਰੁਪਏ ਲੈ ਲਿਆ, ਇਹਦੇ ਵਿੱਚੋਂ ਵੰਡਦੇ ਹੋ ਕਿਸੇ ਨੂੰ ਅੰਦਰ?
ਨਹੀਂ, ਮੇਰਾ ਦਰ ਤਾਂ ਕੋਈ ਨਹੀਂ।
ਤੁਸੀਂ ਸਾਰੇ ਆਪ ਹੀ ਰੱਖ ਲੈਣੇ ਸੀ?
ਤੇ ਨਹੀਂ, ਉਹ ਸਰ ਮੇਰੇ ਹੀ ਸੀਗੇ ਉਹ ਤਾਂ, ਜਾਣੀ ਹੁਣ ਮੈਂ ਤੁਹਾਨੂੰ ਦੱਸਿਆ, ਮੇਰੇ ਕਿਹੜਾ ਉਹਨਾਂ ਦੇ ਇਕੱਲੇ ਇੱਕ ਦੇ 400 ਹੀ ਫੜ ਲਿਆ। ਦੱਸੋ, ਐਡੇ ਤਾਂ ਕੋਈ ਫੀਸ ਨਹੀਂ ਦਿੰਦਾ।
ਤੁਸੀਂ ਕਿਹਾ 400 ਰੁਪਇਆ ਤੁਸੀਂ ਹੁਣ ਮੇਰੀ ਗੱਲ ਦਾ ਜਵਾਬ ਦਿਵੋ ਭਾਜੀ, ਆਪਾਂ ਇੱਕ ਸਿੰਪਲ ਜੀ ਗੱਲ ਕਰ ਰਹੇ ਹਾਂ।
ਤੁਸੀਂ ਆਪ ਦੱਸੋ। ਐਨ ਦਾ ਵੀਰੇ। ਹਾਂਜੀ।
ਤੁਸੀਂ ਇਹ ਦੱਸੋ, ਤੁਸੀਂ 400 ਰੁਪਏ ਜਿਹੜਾ ਕੋਲ ਲਿਆ ਬੰਦੇ ਕੋਲ, ਜਿਹੜਾ ਠੱਗਿਆ, ਉਹ ਤੁਸੀਂ ਇਕੱਲਿਆਂ ਰੱਖਣਾ ਸੀ ਕਿ ਸਭ ਨੂੰ ਵੰਡਣਾ ਸੀ?
ਨਹੀਂ, ਉਹ ਤਾਂ ਸਰ ਮੇਰੇ ਕੋਲੇ ਸੀ, ਇਹ ਤਾਂ ਕਿਸੇ ਨੂੰ ਕੋਈ ਪਤਾ ਨਹੀਂ ਇਸ ਚੀਜ਼ ਦਾ। ਮੈਂ
ਅੱਛਾ, ਤੁਸੀਂ ਆਪਣੇ ਆਪ ਹੀ ਕਰ ਰਹੇ ਹੋ ਜੋ ਕਰ ਰਹੇ ਹੋ ਬਾਹਰ ਬੈਠੇ ਬੈਠੇ?
ਨਹੀਂ ਸਰ, ਇੱਕ ਅੱਧਾ ਕਿਤੇ ਕੋਈ ਕੰਮ ਆ ਜਾਂਦਾ, ਕੋਈ ਅਰਜੈਂਟ ਵਾਲਾ ਆ ਜਾਂਦਾ, ਤਾਂ ਹੋ ਗਿਆ ਸੀ ਮੇਰੇ ਕੋਲ, ਨਹੀਂ ਤਾਂ ਮੈਂ ਤਾਂ ਨਹੀਂ, ਫਾਇਦਾ ਨਹੀਂ ਸਰ, ਐਦਾਂ ਫਾਇਦਾ ਚੱਕਣ ਵਾਲੀ ਗੱਲ ਨਹੀਂ ਕੋਈ।
ਜੇ ਅਰਜੈਂਟ ਆਵੇ ਤਾਂ ਉਹਦਾ ਫਾਇਦਾ ਚੱਕ ਲਓ। ਉਹਦੇ ਕੋਲ 4-400 ਰੁਪਏ ਠੱਗ ਲਓ। ਇੱਧਰ ਆਓ। ਤੁਹਾਡੀ ਭਾਜੀ ਕਿਹਦੀ ਸੁਪਰਵਿਜ਼ਨ ਇੱਥੇ ਹੁਣ ਇਸ ਟਾਈਮ? ਆਓ ਇੱਧਰ ਆਓ ਭਾਜੀ, ਜਵਾਬ ਦਿਓ ਫਿਰ, ਤੁਸੀਂ ਜਵਾਬ ਦੇ ਹੀ ਬੰਦੇ ਹੋ। ਆ ਜਾਓ ਭਾਜੀ। ਇਹ ਬੰਦਾ ਤੁਹਾਡੇ ਇੱਥੇ ਕੰਮ ਕਰਦਾ ਹੈ, AIG security ਨੇ ਦੱਸਿਆ ਹੈ। ਇਹ ਬੰਦਾ ਇੱਕ ਬੰਦੇ ਕੋਲੋਂ, ਗਰੀਬ ਬੰਦੇ ਕੋਲੋਂ ਜ਼ੀਰੋ ਜਿਹਦੀ ਫੀਸ ਹੈ ਨਿਊ ਆਧਾਰ ਕਾਰਡ ਦੀ, ਉਹਦੇ 400 ਰੁਪਏ ਠੱਗ ਲੈਂਦਾ ਹੈ। ਬਾਅਦ ਚੋਂ ਫਿਰ ਇਹ ਉਹਨੂੰ ਝੂਠਾ ਵੀ ਪਾਉਂਦਾ ਹੈ। ਉਸ ਤੋਂ ਬਾਅਦ ਇਹ ਫਿਰ ਐਕਸੈਪਟ ਵੀ ਕਰਦਾ ਹੈ, ਫਿਰ ਸੋਰੀ ਵੀ ਫੀਲ ਕਰਦਾ ਹੈ। ਤੁਸੀਂ ਦੱਸੋ ਭਾਈ, ਇਹ ਧੰਦਾ ਕਿੰਨੇ ਦਿਨ ਤੋਂ ਚੱਲ ਰਿਹਾ?
ਇਹ ਤਾਂ ਬ੍ਰਦਰ ਮੇਰੇ ਸਾਹਮਣੇ ਹੁਣ ਆਇਆ ਇਸ ਟਾਈਮ ਤੁਹਾਡੇ ਮੂਹਰੇ, ਤੁਹਾਡੇ ਆਉਣ ਕਰਕੇ, ਠੀਕ ਹੈ? ਤੇ ਇਹਦੇ ਤੇ ਹੁਣ ਐਕਸ਼ਨ ਲਿਆ ਜਾਊਗਾ।
ਕੀ ਐਕਸ਼ਨ ਲਓਗੇ ਭਾਜੀ?
ਬ੍ਰਦਰ, ਹੁਣ ਜੋ ਕੰਪਨੀ ਆਪਣੀ ਲਊਗੀ ਨਾ ਐਕਸ਼ਨ, ਉਹੀ ਲੈ ਸਕਦੇ ਆਪਾਂ ਇਹਦੇ ਤੇ। ਆਪਾਂ ਤਾਂ ਕੁਝ ਨਹੀਂ ਕਹਿ ਸਕਦੇ ਇਹਨਾਂ ਨੂੰ। ਜੋ ਇਹਨਾਂ ਦੇ ਸੀਨੀਅਰ ਨੇ, ਉਹੀ ਐਕਸ਼ਨ ਲੈਣਗੇ ਇਹਨਾਂ ਤੇ।
ਇਹਨਾਂ ਦੇ ਜਿਹੜੇ ਕੰਪਨੀ ਵਾਲੇ ਬੰਦੇ?
ਜੀ।
ਅੱਛਾ ਭਾਜੀ, ਇੱਥੇ ਆਧਾਰ ਕਾਰਡ ਬਣਾਉਂਦੇ ਹੋ, ਕਿੰਨੇ ਪੈਸੇ ਲੈਂਦੇ ਹੋ ਆਧਾਰ ਕਾਰਡ ਦੇ?
ਵੀਰੇ, ਹਰੇਕ ਦੀ ਨਾ ਆਪਣੀ ਸਰਕਾਰੀ ਫੀਸ ਆ, ਉਹਨੂੰ ਸਲਿੱਪ ਦਿੱਤੀ ਜਾਂਦੀ ਹੈ। ਕਿਸੇ ਦੀ 50 ਆਉਂਦੀ ਹੈ, ਕਿਸੇ ਦੀ 100 ਆਉਂਦੀ ਹੈ, ਕਿਸੇ ਦੀ 0 ਵੀ ਆਉਂਦੀ ਹੈ।
ਜ਼ੀਰੋ ਵੀ ਆਉਂਦੀ ਹੈ, ਯਾਨੀ ਨਵੇਂ ਦੀ ਜ਼ੀਰੋ ਆਉਂਦੀ ਹੈ।
ਜੀ, ਬਟ ਹੁਣ ਸਿਸਟਮ ਚੇਂਜ ਹੋਣ ਕਰਕੇ ਕਿਸੇ ਦੀ ਵਿੱਚ ਆਪਣੇ ਆਪ ਸਿਸਟਮ ਚੱਕਦਾ, ਕਿਸੇ ਦੀ ਮੰਡੇਟਰੀ ਚੱਕਦਾ, ਕਿਸੇ ਦੀ ਨਾਨ ਮੰਡੇਟਰੀ ਚੱਕਦਾ, ਠੀਕ ਹੈ?
ਆਪਣੇ ਆਪ ਹੀ ਚੱਕਦਾ ਹੈ ਉਹ?
ਹਾਂ, ਸਿਸਟਮ ਨੇ ਆਪਣੇ ਆਪ ਕਰਤਾ ਹੈ।
ਉਹਦੇ 'ਚ ਤੁਸੀਂ ਸਿਲੈਕਟ ਨਹੀਂ ਕਰਦੇ ਕਿ ਕਿਹੜੀ
ਨਹੀਂ, ਹੁਣ ਉਹਨਾਂ ਨੇ ਸੌਫਟਵੇਅਰ 'ਚ ਇਦਾਂ ਕਰਤਾ ਹੋਇਆ ਨਾ, ਆਪਣੇ ਆਪ ਏਜ ਵਾਈਜ਼ ਉਹ ਚੱਕ ਲੈਂਦਾ ਹੈ।
ਅੱਛਾ, ਇਹ ਗੱਲ ਦੱਸੋ, ਇੱਕ ਬੱਚਾ 7 ਸਾਲ ਦਾ ਹੈ।
ਮੈਂ ਆਧਾਰ ਕਾਰਡ ਸੁਪਰਵਾਈਜ਼ਰ ਨੂੰ ਕੋਲ ਬੁਲਾ ਲਾਂ, ਉਹਨਾਂ ਨੂੰ ਜ਼ਿਆਦਾ ਹਨੀ ਸਰ।
ਬੁਲਾ ਲਓ, ਬੁਲਾ ਲਓ, ਬੁਲਾ ਲਓ, ਬੁਲਾ ਲਓ। ਬੁਲਾਓ ਜੀ।
ਹਨੀ ਸਰ।
ਸਰ, 5 ਤੋਂ 7 ਸਾਲ ਦੇ ਬੱਚੇ ਅਗਰ ਆਧਾਰ ਕਾਰਡ ਅਪਡੇਟ ਕਰਦੇ ਹੋ ਤਾਂ ਕੀ ਫੀਸ ਚਾਰਜ ਕਰਦੇ ਹੋ?
ਜਿਹੜਾ ਨਵਾਂ ਸੌਫਟਵੇਅਰ ਅਪਡੇਟ ਹੋਇਆ, ਉਹਦੇ ਵਿੱਚ ਕਈ ਮੈਂਡੇਟਰੀ ਦੇ ਵਿੱਚ ਫੀਸ ਜ਼ੀਰੋ ਜ਼ੀਰੋ ਵੀ ਨਿਕਲਦੀ ਹੈ, 100 ਰੁਪਏ ਵੀ ਨਿਕਲਦੀ ਹੈ।
5 ਤੋਂ 7 ਸਾਲ ਸਿਰਫ ਦੱਸੋ।
ਉਹ ਸਿਸਟਮ ਦੇ ਅਕੋਰਡਿੰਗਲੀ ਹੈ।
ਯਾਨੀ 0 ਤੋਂ 7 ਦੀ ਤਾਂ ਇੱਥੇ ਫ੍ਰੀ ਦੱਸੀ ਗਈ ਹੈ, ਮੇਰੇ ਕੋਲ ਹੈਗੀ।
ਉਹ ਸਿਸਟਮ ਦੇ ਅਕੋਰਡਿੰਗਲੀ ਹੈ। ਜੇ ਅਗਰ ਸਿਸਟਮ 'ਚ ਆਪਾਂ ਪਾਵਾਂਗੇ, ਜੇ ਆਲਰੇਡੀ ਉਹ ਮੈਂਡੇਟਰੀ ਚੱਕ ਰਿਹਾ ਫੀਸ ਤੇ ਉਹ ਜ਼ੀਰੋ ਜਾਏਗੀ, ਅਗਰ ਨਹੀਂ ਚੱਕਿਆ ਤਾਂ ਉਹ 100 ਵੀ ਜਾਏਗੀ।
ਅੱਛਾ, ਇਸ ਬੰਦੇ ਨਾਲ ਤੁਹਾਡੀ ਕੋਈ ਮਿਲੀ ਭੁਗਤ ਨਹੀਂ ਹੈਗੀ, ਜਿਹੜਾ ਬੰਦਾ ਉੱਥੇ ਬੈਠ ਕੇ 4-400 ਰੁਪਏ ਲੈ ਰਿਹਾ?
ਸਾਡੇ ਨਾਲ ਕੋਈ ਮਤਲਬ ਨਹੀਂ ਕਿਸੇ ਕਿਸੇ ਦਾ ਵੀ, ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ। ਬੰਦਾ ਤੁਹਾਡੇ ਸਾਹਮਣੇ ਹੈ, ਤੁਸੀਂ ਜੋ ਐਕਸ਼ਨ ਕਰਨਾ ਚਾਹੁੰਦੇ ਹੋ, ਜੋ ਮਰਜ਼ੀ ਕਰੋ ਆ, ਸਾਡੇ ਨਾਲ ਕੋਈ ਦਿੱਕਤ ਨਹੀਂ ਹੈ।
ਨਹੀਂ, ਅਸੀਂ ਸਾਡੇ ਕੋਲ ਭਾਈ ਕੋਈ ਪਾਵਰ ਨਹੀਂ ਐਕਸ਼ਨ ਕਰਨ ਦੀ, ਅਸੀਂ ਜੋ ਰਿਐਲਿਟੀ ਉਹ ਦਿਖਾ ਸਕਦੇ।
ਬਸ ਆਪਣੇ ਨੂੰ ਆਪਣਾ ਇਹਦੇ ਨਾਲ ਕੋਈ ਕੋਈ ਮਤਲਬ ਨਹੀਂ, ਕਿਸੇ ਨਾਲ ਲਿੰਕ ਨਹੀਂ।
ਅੱਛਾ, ਹੋਰ ਕਿਸੇ ਨੇ ਆਧਾਰ ਕਾਰਡ?
ਉਸ ਬੰਦੇ ਨਾਲ, ਉਸ ਜਿਹੜਾ ਬੰਦਾ ਹੈ, ਉਹਨੇ ਕਿਉਂ ਇਹਨੂੰ ਪੈਸੇ ਦਿੱਤੇ, ਕੀ ਇਹਨੇ ਕੰਮ ਕਰਾਇਆ, ਕੀ ਸੋਚ ਕੇ ਕੰਮ ਕਰਾਇਆ, ਉਹਨਾਂ ਨੂੰ ਵੀ ਬੁਲਾਓ।
ਉਹ ਬੰਦਾ ਕਿੱਥੇ ਗਿਆ ਜਿਹੜਾ ਸੀਗਾ?
ਕੀ ਉਹ ਪੈਸੇ ਦੇਣ ਤੋਂ
ਬੁਲਾਓ ਜੀ ਭਾਈ, ਇੱਧਰ ਆਓ,
ਤੇ ਉਹਨੂੰ ਸਾਡੇ ਨਾਲ ਗੱਲ ਕਰਨੀ ਚਾਹੀਦੀ ਹੈ ਨਾ, ਉਹ ਇੱਧਰ ਹੀ ਕਰਕੇ ਡੀਲ ਬਾਹਰ ਜਾ ਰਿਹਾ ਉਹ।
ਸਾਡੇ ਨਾਲ ਗੱਲ ਐਟਲੀਸਟ ਭਾਜੀ, ਪਹਿਲਾਂ
ਇੱਧਰ ਆਓ ਭਾਜੀ,
ਤੁਸੀਂ ਸਾਡੇ ਨਾਲ ਗੱਲ ਕਿਉਂ ਨਹੀਂ ਕੀਤੀ ਇਸ ਚੀਜ਼ ਦੀ?
ਤੁਸੀਂ ਜਦੋਂ ਤੁਸੀਂ ਕੰਮ ਕਰਾ ਰਹੇ ਹੋ, ਤੁਹਾਨੂੰ ਨਹੀਂ ਪਤਾ ਵੀ ਫੀਸ ਦੀ ਕਿੰਨੀ ਫੀਸ ਹੈ।
ਜਦੋਂ ਤੁਸੀਂ ਕੰਮ ਕਰਾਇਆ, ਤੁਸੀਂ ਇਹਨਾਂ ਨਾਲ ਗੱਲ ਕੀਤੀ?
ਹਾਂ, ਕਿਤੇ ਮੈਂ ਕਿਹਾ ਆਧਾਰ ਕਾਰਡ ਬਣਵਾਉਣਾ ਮੈਂ ਮੁੰਡੇ ਦਾ।
ਆ ਜਿਹੜਾ
ਮੇਰੀ ਗੱਲ ਸੁਣੋ ਭਾਜੀ,
ਇਹਨਾਂ ਨੇ ਕੀ ਜਵਾਬ ਦਿੱਤਾ?
ਆਪਾਂ ਤੁਹਾਨੂੰ ਕੀ ਟੋਕਨ ਲੈ ਲਓ,
ਭਾਜੀ, ਇੱਧਰ ਆਓ।
ਇਹਨਾਂ ਨੇ ਕਿਹਾ ਸਿਕਿਉਰਿਟੀ ਗਾਰਡ ਤੇ ਗੱਲ ਕਰੋ।
ਅਸੀਂ ਕਿਹਾ
ਸਿਕਿਉਰਿਟੀ ਗਾਰਡ ਨਾਲ ਫਾਰਮ ਭਰਵਾਓ।
ਇਹਨਾਂ ਨੇ ਕਿਹਾ, ਇਹਨਾਂ ਨੇ ਕੀ ਕਿਹਾ?
ਫਾਰਮ ਭਰਵਾਓ ਟੋਕਨ ਲੈਣ ਲਈ।
ਇਹਨਾਂ ਨੇ ਕਿਹਾ ਸਿਕਿਉਰਿਟੀ ਗਾਰਡ ਤੇ ਗੱਲ ਕਰੋ।
ਯਾਨੀ ਸਿਕਿਉਰਿਟੀ ਗਾਰਡ ਨਾਲ ਗੱਲ ਕਰੋ।
ਕਿਸ
ਹਾਂਜੀ।
ਅੱਛਾ, ਕਿਸ ਚੀਜ਼ ਵਾਸਤੇ ਗੱਲ ਕਰੋ?
ਚੀਜ਼ ਦੀ ਗੱਲ ਕਰੋ ਆ, ਕਿਸ ਚੀਜ਼ ਦੀ ਗੱਲ ਕਰੋ?
ਆਧਾਰ ਕਾਰਡ ਕੀ ਕਹਿੰਦੇ ਉਹੀ ਫਾਰਮ।
ਆਧਾਰ ਕਾਰਡ ਦੀ ਕੀ ਫਾਰਮ ਭਰੇ ਸੀਗੇ?
ਤੁਹਾਡੇ ਕੋਲ ਕੀ ਕੀ ਡਾਕੂਮੈਂਟ ਸੀਗੇ?
ਮੇਰੇ ਕੋ ਆ ਮੁੰਡੇ ਕੀ ਜਨਮ ਤਰੀਕ ਸੀ तो ਮੇਰਾ ਆਧਾਰ ਕਾਰਡ ਸੀ।
ਹਾਂ, ਤੇ ਹੋਰ ਤਾਂ ਕੋਈ ਡਾਕੂਮੈਂਟ ਚਾਹੀਦਾ ਨਹੀਂ ਸੀ ਤੁਹਾਨੂੰ?
ਹਾਂਜੀ।
ਬਰਥ ਸਰਟੀਫਿਕੇਟ ਦੇ ਇਹੀ ਤੁਹਾਨੂੰ ਕਹਿੰਦੀ, ਉਹ ਫਾਰਮ ਭਰਵਾਇਆ ਤੁਸੀਂ ਉਹਦੇ ਕੋਲ?
ਟੋਕਨ ਲੱਗੇ ਹੁੰਦੇ ਸਭ ਦੇ, ਠੀਕ ਹੈ। ਫਾਰਮ ਸਿਕਿਉਰਿਟੀ ਗਾਰਡ ਭਰਦਾ ਆਪਣਾ, ਠੀਕ ਹੈ।
ਸੁਣੋ, ਸਿਕਿਉਰਿਟੀ ਗਾਰਡ ਕੋਲ ਫਾਰਮ ਭਰਵਾਇਆ? ਸਿਕਿਉਰਿਟੀ ਗਾਰਡ ਕੋਲ ਫਾਰਮ ਭਰਵਾਇਆ ਤੁਸੀਂ?
ਮੈਂ ਇਹਨੂੰ ਕਿਹਾ, ਮੈਂ ਕਿਹਾ ਮੇਰੇ ਗੱਲ ਉਹ ਦੱਸਦਾ ਪਿਆ, ਮੈਂ ਕਿਹਾ ਮੇਰਾ ਨੰਬਰ ਲਵਾ ਦਿਓ।
ਫਾਰਮ ਭਰਵਾਉਂਦੇ ਤੁਸੀਂ ਕੀ ਸੈਟਿੰਗ ਕੀਤੀ, ਤੁਸੀਂ ਉਹ ਦੱਸੋ। ਤੁਸੀਂ ਉਹ ਤੁਹਾਡੀ ਉਹਦੇ ਨਾਲ ਕੀ ਗੱਲ ਹੋਈ ਹੈ?
ਅੱਛਾ,
ਕਹਿੰਦੇ ਕੱਲ੍ਹ ਆਈਂ। ਮੈਂ ਕਿਹਾ ਠੀਕ ਹੈ।
ਹਾਂ,
ਮੈਂ ਕਿਹਾ ਦੇਖ ਲਓ, ਮੈਂ ਇਹ ਕਿਹਾ, ਮੈਂ ਕਿਹਾ ਦੇਖ ਲਓ।
ਅੱਛਾ,
ਕਹਿੰਦਾ 400 ਲੱਗਣਾ ਜੀ।
400 ਲੱਗਣਾ ਹੈ।
ਹਾਂਜੀ।
ਠੀਕ ਹੈ ਨਾ? ਫਿਰ ਹੁਣ ਦੇਖੋ, ਉਸ ਤੋਂ ਇਲਾਵਾ ਦੇਖੋ,
ਹਾਂਜੀ।
ਅਸੀਂ ਤਾਂ ਭਾਈ ਇੱਕ ਸਾਈਡ ਤੇ ਆ।
ਇੱਕ ਮਿੰਟ ਭਾਈ, ਉਹ ਅੰਦਰ ਆ ਜਾਣ।
ਅੰਦਰ ਆ ਲੈਣ ਦਿਓ, ਆਧਾਰ ਕਾਰਡ ਦਾ ਕੰਮ ਚੱਲ ਰਿਹਾ।
ਆ ਜਾਓ ਜੀ, ਆ ਜਾਓ, ਆਓ ਜੀ, ਆਓ, ਅੰਦਰ ਜਾਓ। ਅਸੀਂ ਨਹੀਂ ਕਿਸੇ ਨੂੰ ਡਿਸਟਰਬ ਕਰ ਰਹੇ ਮੇਰੇ ਵੀਰ। ਇਹ ਦੱਸੋ ਭਾਜੀ, ਤੁਸੀਂ ਉਹਨੂੰ ਰਿਸ਼ਵਤ ਦਿੱਤੀ ਤਾਂ ਉਹਨੇ ਰਿਸ਼ਵਤ ਲਈ?
ਇੱਕ ਜਣਾ ਆਓ, ਇੱਕ ਜਣਾ, ਇੱਕ ਜਣਾ ਆਓ।
ਤੁਸੀਂ ਸਾਡੇ ਨਾਲ ਗੱਲ ਕੀਤੀ ਇਸ ਚੀਜ਼ ਦੀ?
ਤੁਸੀਂ ਆਪਣੀ ਜਲਦਬਾਜ਼ੀ ਵਾਸਤੇ ਕੰਮ ਕੀਤਾ ਨਾ ਇਹ।
ਨਹੀਂ, ਮੈਂ ਚੱਲਣ ਲੱਗਿਆ ਸੀ, ਮੈਂ ਘਰੇ ਜਾਣ ਲੱਗਿਆ ਸੀ।
ਹਾਂ ਹਾਂ,
ਮੈਨੂੰ ਬੁਲਾਇਆ ਇਹਨੇ, ਕਹਿੰਦਾ ਦੇਖ ਲਓ।
ਫਿਰ ਕੀ ਕਿਹਾ?
ਮੈਂ ਕਿਹਾ ਦੱਸੋ।
ਹਾਂ,
ਕਹਿੰਦਾ 400 ਲੱਗੂਗਾ। ਕਹਿੰਦਾ ਨੰਬਰ ਲਵਾ ਦੇਣਾ ਮੈਂ ਤੇਰਾ।
ਨੰਬਰ ਲਵਾ ਦਿੰਦਾ।
ਹਾਂਜੀ।
ਤੁਸੀਂ ਨੰਬਰ ਪਹਿਲਾਂ ਹੀ ਭਾਈ ਸਾਰੇ ਵੰਡ ਦਿੰਦੇ ਹੋ ਸਵੇਰੇ?
30 ਟੋਕਨਸ ਲੱਗਦੇ ਆ, 9 ਵਜੇ ਹੋ ਜਾਂਦਾ ਸ਼ੁਰੂ ਕੰਮ।
ਕਿੰਨੇ ਵਜੇ ਤੋਂ ਸ਼ੁਰੂ ਹੁੰਦਾ ਹੈ? ਤੁਹਾਡਾ ਕਿੰਨੇ ਵਜੇ ਤੱਕ ਟੋਕਨ ਅੱਜ ਖਤਮ ਹੋ ਗਏ ਸੀਗੇ?
ਬ੍ਰਦਰ, ਆਪਣੇ ਕੋਲ ਨਾ ਕੱਲ ਦਾ ਨੈਟ ਨਹੀਂ ਸੀ ਚੱਲਿਆ, ਨੈਟ ਦਾ ਇਸ਼ੂ ਕਰਕੇ ਕੱਲ ਦੇ ਜਿਹੜੇ ਟੋਕਨ ਸੀਗੇ ਅਸੀਂ ਉਹ ਨਾਲ ਲਗਾਏ ਤੇ ਜਿਹੜੇ ਅੱਜ ਦੇ ਸੀਗੇ ਉਹ ਵੀ ਲਗਾ ਕੇ ਰੱਖੇ ਹੋਏ ਸੀ।
ਠੀਕ ਹੈ। ਅੱਛਾ,
ਅਸੀਂ ਕਿਹਾ ਜੋ 30 ਪੂਰੇ ਹੋ ਜਾਣਗੇ ਫਿਰ ਉਸ ਤੋਂ ਬਾਅਦ ਦੁਬਾਰਾ ਡਿਸਟ੍ਰੀਬਿਊਟ ਕਰਾਂਗੇ ਅਸੀਂ, ਠੀਕ ਹੈ ਨਾ।
ਤੇ ਤੁਹਾਡੇ ਬੰਦੇ ਇਹ ਸਿਕਿਉਰਿਟੀ ਗਾਰਡ ਫਾਰਮ ਭਰਦੇ ਨੇ ਉਰੇ?
ਬ੍ਰਦਰ, ਪਤਾ ਕੀ ਹੈ, ਜਦੋਂ ਰਸ਼ ਹੁੰਦਾ ਆ ਅਸੀਂ ਭਰ ਰਹੇ ਹੁੰਦੇ ਆ, ਨਾਲ ਦੀ ਨਾਲ ਦੂਜੇ ਨੂੰ ਵੀ ਫਾਰਮ ਭਰਾ ਦਈਦਾ ਸੀ।
ਤੇ ਤੁਸੀਂ ਫੀਸ ਲੈਂਦੇ ਹੋ ਸਰਕਾਰੀ 10 ਰੁਪਏ, ਜੋ 10 ਰੁਪਏ, ਚਾਹੇ ਸਿਕਿਉਰਿਟੀ ਗਾਰਡ ਭਰੇ ਜੇ ਤੁਸੀਂ ਭਰੋ।
10 ਰੁਪਏ, ਹਾਂ। ਹੂੰ ਹੂੰ ਅੱਜ ਹਾਂ ਫਾਰਮ ਕਿਸੇ ਦੀ ਸਲਿੱਪ ਨਹੀਂ ਕੱਟੀ ਗਈ ਹੈਗੀ because site the issue ਕਰਕੇ।
ਹਾਂ,
ਸਭ ਦਾ ਲਿਖਿਆ ਪਿਆ ਇੱਥੇ, ਕਿਹਦੇ 10 ਰੁਪਏ ਆਇਆ, ਕਿਹਦੇ 10 ਰੁਪਏ ਆਇਆ, ਸਭ ਲਿਖਿਆ ਪਿਆ।
ਆ ਨਾਲ ਬਕਾਇਦਾ ਫੋਨ ਨੰਬਰ ਹੈ, ਨਾਲ ਬਕਾਇਦਾ ਉਸ ਚੀਜ਼ ਦਾ 10 ਰੁਪਏ ਸਾਡੇ ਕੋਲ ਲਿਖਿਆ ਹੋਇਆ ਬਕਾਇਦਾ।
ਹਾਂ
ਹੋਰ ਕਿਸੇ ਦਾ? ਇੱਕ ਮਿੰਟ, ਦੋ ਰਸੀਦਾਂ ਇੱਥੇ ਲਿਖਿਆ ਨੰਬਰ ਦਿਓ ਮਾੜਾ ਜਿਹਾ, ਦੋ ਦੋ ਮਾੜਾ ਜਿਹਾ, ਦੋ ਨੰਬਰ ਦੋ ਜੀ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਆ ਤੁਸੀਂ ਲਓ।
ਇਹ 10-10 ਰੁਪਏ ਇਹਨਾਂ ਕੋਲ ਸਾਰਿਆਂ ਕੋਲ ਲਏ ਹੋਏ ਨਾ।
ਹਾਂ ਹਾਂ, ਸਭ ਤੋਂ 10 ਰੁਪਏ ਲੈ, ਕਿਸੇ ਨੂੰ ਵੀ ਕਾਲ ਕਰ ਲਓ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਮੈਂ ਤਾਂ ਤੁਹਾਡੀ ਤਸੱਲੀ ਲਈ ਕਰ ਰਿਹਾ।
ਹਾਂ ਹਾਂ ਬ੍ਰਦਰ, ਕਰੋ।
78 100, 42 99 99595, 99595।
ਇਹ ਤੇ ਇਹਨਾਂ ਦਾ ਹੀ ਹੈ ਨਾ, ਮਾਨਵ ਦਾ ਹੀ ਹੈ, ਇਹਨਾਂ ਦਾ ਹੀ ਹੈ।
ਕਿਹਦਾ ਨੰਬਰ ਹੈ ਇਹ?
ਨਹੀਂ, ਇਹ ਪਤਾ ਨਹੀਂ ਕਿਹਦਾ ਹੈ, ਕਿਸੇ ਹੋਰ ਹੋਊਗਾ ਕਿਸੇ ਦਾ।
ਤੁਸੀਂ ਇੱਥੋਂ ਕਾਲ ਕਰ ਲਓ, ਕਿੱਥੋਂ ਨੂੰ ਵੀ ਚੱਕ ਲਓ।
ਭਾਜੀ, ਇੱਕੋ ਹੀ ਚੱਕਿਆ ਆਪਾਂ।
ਜਿਹੜਾ ਮਰਜ਼ੀ ਜਿਹੜਾ ਮਰਜ਼ੀ ਚੱਕ ਲਓ, ਕਿਹਨੂੰ ਵੀ ਕਰ।
ਆਪਾਂ ਇੱਕੋ ਹੀ ਕਾਰਡ ਚੱਕਿਆ ਭਾਜੀ। ਹੈਲੋ।
ਹਾਂਜੀ।
ਸਰ, ਵੈਨ ਨਿਊਜ਼ ਤੋਂ ਕਰਮਵੀਰ ਸ਼ਰਮਾ ਗੱਲ ਕਰ ਰਹੇ ਹਾਂ। ਤੁਸੀਂ ਨਾ ਇੱਕ ਅੱਜ ਫਾਰਮ ਭਰਾ ਕੇ ਗਏ ਹੋ ਆਧਾਰ ਕਾਰਡ ਬਣਾਉਣ ਲਈ?
ਹਾਂਜੀ ਸਰ।
ਕਿੰਨੇ ਪੈਸੇ ਲੈ ਗਏ ਤੁਹਾਡੇ ਕੋਲ?
100 ਰੁਪਏ ਸਰ।
100 ਰੁਪਇਆ ਲਿਆ ਗਿਆ ਸਰ, ਹਨਾ?
ਅੰਦਰ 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 ਸ਼ੋ ਹੋਊਗਾ ਨਾ ਸਲਿੱਪ।
ਨਹੀਂ, ਸਲਿੱਪ ਤਾਂ ਭਾਜੀ ਦਓਗੇ ਨਾ, ਹਜੇ ਦਿੱਤਾ ਤਾਂ ਨਹੀਂ ਨਾ।
ਸਲਿੱਪ ਤਾਂ ਦੇਤੀ ਹੋਣੀ, ਦੇਖੋ ਨਾ।
ਭਾਜੀ, ਤੁਹਾਡੇ ਕੋਲ ਸਲਿੱਪ ਹੈਗੀ ਹੈ ਕੋਈ ਜਿਹਦੇ 'ਚ 100 ਰੁਪਇਆ ਲਿਖਿਆ ਹੋਵੇ?
ਨਹੀਂ ਸਰ।
ਨਹੀਂ ਸਰ। ਤੁਹਾਡੀ ਜਿਹੜੀ ਸਲਿੱਪ ਹੈ ਭਾਜੀ, ਮੈਨੂੰ ਇਸੇ ਨੰਬਰ ਤੇ WhatsApp ਕਰੋਗੇ ਇੱਕ ਮਿੰਟ ਲਈ?
ਕੀ, ਉਹ ਜਿਹੜਾ ਆਧਾਰ ਕਾਰਡ ਦਾ?
ਹਾਂ, ਆਧਾਰ ਕਾਰਡ ਤੁਹਾਡਾ ਨਵਾਂ ਸੀ ਕਿ ਪੁਰਾਣਾ ਆਧਾਰ ਕਾਰਡ ਸੀ, ਅਪਡੇਟ ਕਰਾਇਆ ਸੀ ਕੁਝ?
ਬੱਚੇ ਦਾ ਸਰ, ਗੱਲ ਇਹ ਸੀ ਕਿ ਜਿਹੜਾ ਮੇਰਾ ਬੱਚਾ ਸੀ ਨਾ, ਉਹਦਾ ਫਿੰਗਰ ਕੰਮ ਨਹੀਂ ਕਰਦਾ ਸੀ। ਤਾਂ ਆਪਾਂ ਉਹ ਫਿੰਗਰ ਹੀ ਚੇਂਜ ਕਰਾਣੇ ਗਿਆ।
ਕਿੰਨੇ ਸਾਲ ਦਾ ਬੱਚਾ ਹੈ?
ਉਹ 12 ਸਾਲ ਦਾ। ਸਕੂਲ ਤੋਂ ਆਪਾਂ ਸਕੂਲ ਤੇ ਖਾਤਾ ਖੁਲਵਾ ਕੇ ਦੇਣਾ ਹੈ ਸਕੂਲ 'ਚ ਸਰਕਾਰੀ।
ਤੁਹਾਡੀ ਜਿਹੜੀ ਤੁਹਾਡਾ ਸਲਿੱਪ ਹੈਗੀ, ਉਹਦੇ 'ਚ ਕੋਈ ਫੀਸ ਲਿਖੀ ਹੋਈ ਹੈ ਭਾਜੀ?
ਮੰਗਾਓ ਸਲਿੱਪ।
ਨਹੀਂ ਸਰ।
ਨਹੀਂ, ਤੁਸੀਂ ਇੱਕ ਵਾਰੀ ਸਲਿੱਪ WhatsApp ਕਰ ਸਕਦੇ ਹੋ ਇਸ ਨੰਬਰ ਤੇ?
ਹਾਂਜੀ, ਕੋਈ ਗੱਲ ਨਹੀਂ, ਕਰ ਦੇਣਾ ਸਰ।
ਕਰੋ ਸਰ, ਕਰੋ। ਜਿਵੇਂ ਕਿ ਆਪਾਂ ਇਹਨਾਂ ਦੀ ਬਣਾਈ ਲਿਸਟ 'ਚੋਂ ਇੱਕ ਨੰਬਰ ਚੱਕਿਆ, ਇੱਕ ਨੰਬਰ ਤੇ ਕਾਲ ਕੀਤੀ ਗਈ। ਇਹਨਾਂ ਬੰਦਾ ਭਾਈ ਸਾਹਿਬ ਦਾ ਕਹਿਣਾ ਕਿ ਅਸੀਂ 10-10 ਰੁਪਏ ਲੈ ਗਏ ਆ, ਲੇਕਿਨ ਉਹ ਬੰਦਾ ਕਹਿੰਦਾ ਕਿ ਜੀ ਮੇਰੇ ਕੋਲ 100 ਰੁਪਏ ਲੈ ਗਏ ਨੇ। ਹੁਣ ਦੇਖਣਾ ਬਾਕੀ ਇਹ ਕਿ ਉਸ ਬੱਚੇ ਦੀ ਵਾਕਈ ਫੀਸ ਜਿਹੜੀ 100 ਰੁਪਏ ਸੀ ਜਾਂ ਨਹੀਂ। ਆਪਾਂ ਪਰਚੀ ਜਿਹੜੀ ਹੈ WhatsApp ਤੇ ਮੰਗਾਈ ਹੈ। WhatsApp ਤੇ ਜਿੱਦਾਂ ਹੀ ਪਰਚੀ ਆ ਜਾਂਦੀ ਹੈ, ਆਪਾਂ ਉਹ ਜਿਹੜੀ ਹੈ ਤੁਹਾਨੂੰ ਵੀਡੀਓ ਦੇ ਥਰੂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹੋਰ ਕਿਸੇ ਵੀਰ ਨੇ ਇੱਥੇ ਪਹਿਲਾਂ ਜਾਂ ਅੱਜ ਕੋਈ ਆਧਾਰ ਕਾਰਡ ਬਣਵਾਇਆ ਹੋਵੇ, ਕੋਈ ਇਦਾਂ ਦਾ ਕੰਮ ਕੀਤਾ ਹੋਵੇ, ਹੈਗਾ ਕੋਈ ਬੰਦਾ?
ਅੱਜ ਕੀਤਾ ਜੀ।
ਅੱਜ ਕੀਤਾ ਤੁਸੀਂ?
ਹਾਂ, ਬਿਲਕੁਲ।
ਕਿੰਨੇ ਕਿੰਨੇ ਫੀਸ ਲਈ ਜੀ ਤੁਹਾਡੇ ਕੋਲ ਭਾਜੀ?
10 ਰੁਪਏ।
ਫਾਰਮ ਭਰਨ ਦੇ 10 ਰੁਪਏ ਲੈ ਗਏ। ਅੱਛਾ, ਕੋਈ ਉਹ ਜਿਹੜਾ ਕੀ ਕਰਵਾਉਣਾ ਹੈ ਤੁਸੀਂ?
ਸਿਰਫ ਡੇਟ ਆਫ ਬਰਥ ਤੇ ਐਡਰੈਸ ਚੇਂਜ ਕਰਵਾਉਣਾ।
ਅੱਛਾ, ਤੇ ਉਹਦੀ ਜਿਹੜੀ ਫੀਸ ਹੈ ਉਹ ਕਿੰਨੀ, ਉਹ ਬਾਅਦ ਚੋਂ ਦੱਸਣਗੇ?
ਉਹ ਬਾਅਦ ਚੋਂ, ਜੇ ਟੋਕਨ ਨੰਬਰ ਲੱਗਾ ਹੋਇਆ, ਉਹ ਬਾਅਦ ਚੋਂ ਦੱਸਣਗੇ, ਅਜੇ ਨੰਬਰ ਆਇਆ ਨਹੀਂ ਮੇਰਾ।
ਜਦੋਂ ਆਏਗੀ ਉਦੋਂ ਉਹ ਜਿਹੜੀ ਪਰਚੀ ਨਿਕਲੇਗੀ ਉਹ ਲਈ ਜਾਏਗੀ।
ਉਹ ਤੇ ਜੈਨੂਅਨ ਬਣੇਗੀ ਬਣੇਗੀ, ਜੋ ਸਰਕਾਰ ਦੀ ਫੀਸ ਹੈਗੀ ਏ।
ਅੱਛਾ, ਅੱਜ ਪਹਿਲੀ ਵਾਰ ਆਏ ਹੋ ਕਿ ਕੱਲ ਵੀ ਆਏ ਸੀ?
ਨਾ ਸਰ, ਪਹਿਲੀ ਵਾਰੀ ਆਇਆ ਜੀ ਮੈਂ ਤੇ।
ਪਹਿਲੀ ਵਾਰੀ ਆਏ ਸੀਗੇ। ਹੁਣ ਨੈਟ ਵਗੈਰਾ ਸਾਰੇ ਸਹੀ ਸਹੀ ਚੱਲ ਰਿਹਾ?
ਹਜੇ ਤੱਕ ਤੇ ਸਹੀ ਚੱਲ ਰਿਹਾ, ਗਾਂਹ ਦਾ ਪਤਾ ਨਹੀਂ ਜੀ।
ਇਹ ਤੁਹਾਡਾ ਨੈਟ ਭਾਜੀ ਕਿੰਨੇ ਦਿਨਾਂ ਤੋਂ ਬੰਦ ਸੀਗਾ ਇੱਥੇ?
ਨੈਟ ਬ੍ਰਦਰ ਕੱਲ ਬੰਦ ਸੀ, ਅੱਜ ਸਾਈਟ ਦਾ ਇਸ਼ੂ ਆ।
ਅੱਜ ਸਾਈਟ ਦਾ ਇਸ਼ੂ?
ਬੈਕ ਐਂਡ ਤੋਂ ਇਸ਼ੂ ਆ, ਸਾਰੇ ਸੇਵਾ ਕੇਂਦਰ ਚ, ਇਕੱਲੇ ਆਪਣੇ ਨਹੀਂ।
ਸਾਰੇ ਸੇਵਾ ਕੇਂਦਰ 'ਚ ਇਦਾਂ ਹੀ ਹੈ। ਅੱਛਾ ਭਾਜੀ, ਇਦਾਂ ਦੇ ਕੰਮ ਅਗਰ ਹੁੰਦੇ ਰਹਿਣਗੇ ਤੇ ਲੋਕੀ ਤਾਂ ਬੜੀ ਆਸ ਲੈ ਕੇ ਆਉਂਦੇ ਕਿ ਸਰਕਾਰੀ ਦਫ਼ਤਰ ਹੈ, ਲੋਕਾਂ ਨੂੰ ਸਹੂਲਤ ਮਿਲੂਗੀ, ਦੋ ਪੈਸੇ ਸਸਤੇ ਹੋਣਗੇ। ਗਰੀਬ ਬੰਦਾ ਹੈ, ਕੋਈ ਦਿਹਾੜੀ ਤੋੜ ਕੇ ਆਂਦਾ, ਇੱਕ ਤਾਂ 500 ਦਿਹਾੜੀ ਪਾਉਂਦਾ ਹੈ, ਉਸ ਤੋਂ ਬਾਅਦ ਇੱਥੇ ਆਂਦਾ ਤੇ ਇੱਥੇ 4-400, 5-500 ਦੀ ਲੁੱਟ ਉਹਦੇ ਨਾਲ ਹੁੰਦੀ ਹੈ। ਕਿੰਨਾ ਕੁ ਸਹੀ ਹੈ?
ਇਹ ਤਾਂ ਬ੍ਰਦਰ ਪੂਰਾ ਗਲਤ ਆ, ਤੁਹਾਡੇ ਸਾਹਮਣੇ ਆ। ਜਿਹਨੇ ਵੀ ਇਹ ਕੀਤਾ ਆ, ਉਹ ਤੇ ਐਕਸ਼ਨ ਲਿਆ ਜਾਊਗਾ ਪਹਿਲਾਂ ਤਾਂ, ਠੀਕ ਹੈ। ਤੇ ਜਿਹੜੀ ਆਹ ਨੈਟ ਜਾਂ ਸਾਈਟ ਦਾ ਇਸ਼ੂ ਆ, ਇਹ ਤਾਂ ਗਵਰਨਮੈਂਟ ਵੱਲੋਂ ਆ ਬ੍ਰਦਰ, ਆਪਣੇ ਹੱਥ 'ਚ ਇਹ ਤਾਂ ਕੁਝ ਨਹੀਂ ਹੈਗਾ।
ਅੱਛਾ, ਕੀ ਨਾਮ ਹੈ ਤੁਹਾਡਾ? ਕੀ ਪੋਸਟ ਹੈ ਇੱਥੇ?
ਆਪਾਂ ਕੰਪਲੇਂਟ ਪਾਈ ਹੋਈ। Karandeep Singh, I am CC.
CCA?
ਜੀ, ਸੀਸੀ।
ਸੀਸੀ, ਠੀਕ ਹੈ। ਤੋ ਇਹ ਜਿਹੜੀ ਪਰਚੀ ਹੈ ਉਹ ਆਪਾਂ ਦੇਖਦੇ ਹਾਂ, ਸ਼ਾਇਦ ਉਹਨਾਂ ਵੀਰ ਉਹਨਾਂ ਨੇ ਭੇਜਤੀ ਹੋਵੇ ਆਪਾਂ ਨੂੰ।
ਅੱਛਾ ਭਾਜੀ, ਕੀ ਨਾਮ ਹੈ ਤੁਹਾਡਾ?
ਕਰਨਦੀਪ ਸਿੰਘ।
ਕਰਨਦੀਪ ਸਿੰਘ, ਤੁਸੀਂ ਇੱਥੇ ਹੋ, ਤੁਸੀਂ ਦੇਖ ਰਹੇ ਹੋ, ਹੋਲਸੇਲ ਤੁਸੀਂ ਕਰਤਾ ਧਰਤਾ ਹੋ।
ਜੀ।
ਠੀਕ ਹੈ, ਨੈਟ ਖਰਾਬ ਹੈ ਤਾਂ ਲੋਕੀ ਪਰੇਸ਼ਾਨ ਹੁੰਦੇ। ਉਹ ਭਾਈ ਸਾਹਿਬ ਦੱਸ ਰਹੇ ਮੋਗੇ ਤੋਂ ਆਏ ਨੇ।
ਜੀ, ਜੀ।
ਠੀਕ ਹੈ, ਆਪਣੇ ਕੋਲ 50 ਆਪਸ਼ਨਸ ਨੇ, ਆਪਾਂ ਵਾਈਫਾਈ ਔਨ ਕਰ ਸਕਦੇ ਹਾਂ, ਡੋਂਗਲ ਯੂਜ਼ ਕਰ ਸਕਦੇ ਹਾਂ।
ਡੋਂਗਲ ਯੂਜ਼ ਹੋ ਰਹੀ ਹੈ।
ਹੁਣ ਹੋ ਰਹੀ ਹੈ ਨਾ ਸਰ?
ਨਹੀਂ ਨਹੀਂ ਬ੍ਰਦਰ, ਕੱਲ ਦੀ ਹੋ ਰਹੀ ਹੈ।
ਕੱਲ ਦੀ ਹੋ ਰਹੀ ਹੈ?
ਜੀ, ਜੀ।
ਭਾਈ ਸਾਹਿਬ ਨੇ ਹੁਣੀ ਦੱਸਿਆ ਕਿ ਤੁਸੀਂ ਹੁਣ ਸਟਾਰਟ ਕੀਤੀ, ਤੁਹਾਡੇ
ਨਹੀਂ ਨਹੀਂ ਬ੍ਰਦਰ, ਡੋਂਗਲ ਕੱਲ ਦੀ ਹੋ ਰਹੀ ਹੈ ਯੂਜ਼। ਬ੍ਰਦਰ, ਕਿਉਂ ਨਹੀਂ ਹੋ ਰਹੀ?
ਇੱਧਰ ਆ ਕੇ ਦੱਸੋ ਜੀ, ਇੱਧਰ ਆ ਕੇ ਦੱਸੋ। ਜੇ ਦੱਸਣਾ ਤਾਂ ਇੱਧਰ ਆ ਕੇ ਦੱਸੋ, ਨਹੀਂ ਤਾਂ ਗੱਲ ਨਾ ਕਰੋ। ਇੱਧਰ ਆ ਕੇ ਦੱਸੋ।
ਤੁਸੀਂ ਮੈਨੂੰ ਉਹ ਆਪਣੇ ਉਹ ਵੀ ਬੈਠੇ ਸੀਗੇ, ਮੈਨੂੰ ਤੁਸੀਂ ਕਿਹਾ ਸੀ ਦੂਸਰੇ ਸੁਵਿਧਾ ਸੈਂਟਰ ਤੋਂ ਕੰਮ ਕਰਾ ਲਓ, ਮੈਂ ਦੂਸਰੇ ਸੁਵਿਧਾ ਸੈਂਟਰ ਗਿਆ।
ਡੋਂਗਲ ਕੱਲ ਦੀ ਯੂਜ਼ ਹੋ ਰਹੀ ਹੈ ਆਧਾਰ ਕਾਰਡ ਤੇ।
ਨਹੀਂ ਲੱਗੀ।
ਬ੍ਰਦਰ, ਆਧਾਰ ਕਾਰਡ ਤੇ ਲੱਗੀ ਹੋਈ ਹੈ ਕੱਲ ਦੀ।
ਸਰ, ਮੈਨੂੰ ਤਾਂ ਦੂਸਰੇ ਸੁਵਿਧਾ ਸੈਂਟਰ ਭੇਜਿਆ ਗਿਆ।
ਬ੍ਰਦਰ, ਤੁਹਾਡੀਆਂ ਦੂਸਰੀ ਫਾਈਲ ਸੀਗੀਆਂ, ਸਮਝ ਗਏ ਨਾ?
ਬਿਲਕੁਲ right ਹੈ।
ਕੱਲੇ ਆਧਾਰ ਕਾਰਡ ਦੇ ਜ਼ਿਆਦਾ ਟੋਕਨ ਸੀਗੇ, ਉਹ ਤੇ ਅਸੀਂ ਡੋਂਗਲ ਲਗਾ ਕੇ ਯੂਜ਼ ਕਰ ਰਹੇ ਹਾਂ ਉਹਨੂੰ।
ਅੱਛਾ।
ਜਿਹਦੀ ਜ਼ਿਆਦਾ ਪਬਲਿਕ ਹੈ, ਠੀਕ ਹੈ ਨਾ? ਆਧਾਰ ਕਾਰਡ ਤੇ ਬਹੁਤ ਜ਼ਿਆਦਾ ਪਬਲਿਕ ਹੈ ਇੱਥੇ।
ਠੀਕ, ਆਓ ਸਰ, ਆਓ। ਤੁਸੀਂ ਕੀ ਕਰਾਉਣ ਆਏ ਹੋ?
ਡੋਂਗਲ ਤੇ ਇੱਕ ਪੀਸ।
ਆਇਓ ਸਰ, ਆਇਓ। ਕੀ ਕਰਾਉਣ ਆਏ ਹੋ?
ਮੈਂ ਤਾਂ ਆਪਣਾ ਫਾਰਮ ਜਮ੍ਹਾਂ ਕਰਨਾ ਹੈ।
ਕਿਸ ਚੀਜ਼ ਦਾ? ਇੱਧਰ ਆਇਓ। ਕਿਸ ਚੀਜ਼ ਦਾ ਫਾਰਮ ਜਮ੍ਹਾਂ ਕਰਨਾ ਹੈ?
ਸਰਟੀਫਿਕੇਟ ਦਾ ਫਾਰਮ।
ਤੁਸੀਂ ਪਹਿਲਾਂ ਇਹ ਫਾਰਮ ਇੱਥੋਂ ਹੀ ਲੈ ਕੇ ਗਏ ਹੋ?
ਇੱਥੋਂ ਨਹੀਂ ਲੈ ਕੇ ਹਾਂ।
ਇੱਧਰ ਆਇਓ।
ਇਹ ਫਾਰਮ ਤਾਂ ਮੈਂ
ਕਿੱਥੋਂ ਲੈ ਕੇ ਆਏ ਹੋ?
ਇਹ ਫਾਰਮ ਤਾਂ ਮੈਂ ਉੱਥੋਂ ਲੈ ਕੇ ਆਇਆ ਸੀਗਾ, ਕੰਪਿਊਟਰ ਵਾਲੇ ਤੋਂ।
ਕੰਪਿਊਟਰ ਵਾਲੇ ਤੋਂ।
ਹਾਂ।
ਕਿੰਨੇ ਦਾ ਫਾਰਮ ਮਿਲਿਆ ਸੀ ਇਹ?
ਇਹ ਉਹਨਾਂ ਨੇ 20 ਰੁਪਏ ਦੇ ਦੋ ਫਾਰਮ ਦਿੱਤੇ।
20 ਰੁਪਏ ਦੇ ਦੋ ਫਾਰਮ, ਯਾਨੀ 10 ਰੁਪਏ ਜੈਨੂਇਨ ਕੋਸਟ ਹੈ, ਹਨਾ? ਜਿਵੇਂ ਕਿ
ਇੱਕ ਕਾਕੋਵਾਲ ਦੇ ਵਿੱਚ ਹੈਗਾ ਵਾ ਸੇਵਾ ਕੇਂਦਰ।
ਅੱਛਾ।
ਇੱਥੇ ਮੇਨਟੇਨੈਂਸ ਦਾ ਕੰਮ ਚੱਲ ਰਿਹਾ ਸੀ ਤੇ ਸਰ ਨੇ ਬੋਲਿਆ ਕਿ ਤੁਸੀਂ ਕਾਕੋਵਾਲ ਤੋਂ ਕੰਮ ਕਰਾ ਲਓ।
ਠੀਕ ਹੈ ਸਰ।
ਮੈਂ ਉੱਥੇ ਗਿਆ, ਮੈਨੂੰ ਉਹਨੇ 100 ਰੁਪਏ ਦੇ ਫਾਰਮ ਦਿੱਤੇ ਆ।
100 ਰੁਪਏ ਦੇ ਫਾਰਮ ਦਿੱਤੇ ਆ?
100 ਰੁਪਏ ਦੇ ਫਾਰਮ ਦਿੱਤੇ ਆ।
ਸੁਵਿਧਾ ਕੇਂਦਰ ਵਾਲੇ ਬੰਦੇ ਨੇ?
ਉਹ ਆਪਾਂ ਬਣਾਉਣਾ ਸੀਗਾ ਇਨਕਮ ਸਰਟੀਫਿਕੇਟ। 100 ਰੁਪਏ ਦੇ ਫਾਰਮ ਉਹਨਾਂ ਨੇ ਦਿੱਤੇ ਆ। ਇਹ ਖੱਜਲ ਖੁਆਰੀ ਹੈਗੀ ਆ। ਆਹ ਦੋ ਕਾਗਜ਼ਾਂ ਦੇ 100 ਰੁਪਏ ਲਏ ਉਹਨਾਂ ਮੇਰੇ ਕੋਲ।
ਦੋ ਕਾਗਜ਼ਾਂ ਦੇ ਸੁਵਿਧਾ ਕੇਂਦਰ ਦੇ ਅੰਦਰੋਂ ਲਏ ਆ?
ਹਾਂਜੀ, ਅੰਦਰੋਂ। ਇਸ ਤਰ੍ਹਾਂ ਹੀ ਟੇਬਲ ਤੇ ਲੜਕਾ ਬੈਠਾ ਸੀਗਾ।
ਕੀ ਨਾਮ ਸੀ ਜਿਨ੍ਹਾਂ ਕੋਲ ਤੁਸੀਂ?
ਨਾਮ ਨਹੀਂ ਮੈਨੂੰ ਪਤਾ ਉਹਦਾ ਬੰਦੇ ਦਾ।
ਕਦੋਂ ਲੈ ਕੇ ਆਏ ਤੁਸੀਂ ਫਾਰਮ ਉਹ?
ਇੱਥੇ ਚੱਲ ਰਿਹਾ ਸੀ ਮੇਨਟੇਨੈਂਸ, ਪਿਛਲੇ ਮਹੀਨੇ ਦੀ ਗੱਲ ਹੈ।
ਅੱਛਾ।
ਉਦੋਂ ਇਹਨਾਂ ਨੇ ਕਿਹਾ ਸੀ ਵੀ ਇੱਥੇ ਕੰਮ 3 ਦਿਨ ਬਾਅਦ ਹੋਊਗਾ।
ਨਹੀਂ, ਕਿਹੜੇ ਫਾਰਮ ਤੁਸੀਂ ਲੈ ਕੇ ਆਏ ਜਿਹੜੇ 100 ਰੁਪਏ?
Income certificate.
Income certificate ਦਾ ਇੱਕ ਫਾਰਮ 50 ਰੁਪਏ ਦਾ?
ਹਾਂਜੀ।
ਯਾਨੀ ਦੋ ਫਾਰਮ
ਹਾਂਜੀ, 100 ਰੁਪਏ ਦੇ ਦਿੱਤੇ ਉਹਨਾਂ ਨੇ।
ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਸਾਡੀ ਗੱਲਬਾਤ ਹੋਈ ਹੈ, ਇੱਕ ਵੀਰ ਨੇ ਸਾਨੂੰ ਦੱਸਿਆ ਕਿ ਉਹਦੇ ਕੋਲੋਂ ਜਿਹੜੇ 400 ਰੁਪਏ ਜਿਹੜੇ ਤੇ ਸਿਕਿਉਰਿਟੀ ਵਾਲੇ ਵੀਰ ਨੇ, ਉਹਨਾਂ ਨੇ ਆਧਾਰ ਕਾਰਡ ਆਪਣੇ ਬੱਚੇ ਦੇ ਬਣਾਉਣ ਲਈ, ਜਿਹਦੀ ਕੋਸਟ ਜਿਹੜੀ ਸਰਕਾਰੀ ਫੀਸ ਹੈ ਉਹ ਜ਼ੀਰੋ ਹੈ। ਲੇਕਿਨ ਕਿਤੇ ਨਾ ਕਿਤੇ ਇਹ ਜਿਹੜੀ ਧਾਂਦਲੀ ਹੈ, ਇਹ ਕਿਉਂ ਤੇ ਕਿਵੇਂ ਚੱਲ ਰਹੀ ਹੈ, ਇਹ ਬੜਾ ਵੱਡਾ ਸਵਾਲ ਹੈ। ਲੇਕਿਨ ਮਾਨ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੀ ਕਰਪਸ਼ਨ ਹੈ ਬਿਲਕੁਲ ਖਤਮ ਕਰ ਦਾਂਗੇ, ਲੇਕਿਨ ਇਹ ਕਰਪਸ਼ਨ ਜਿਹੜੀ ਹੈ ਖਤਮ ਹੁੰਦੀ ਨਹੀਂ, ਸਗੋਂ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਬੰਦਾ ਜਿਹੜਾ ਆਪਣੀ 400-500 ਦਿਹਾੜੀ ਤੋੜ ਕੇ ਆਂਦਾ ਹੈ, ਕਦੇ ਤੇ ਨੈਟ ਨਹੀਂ ਚੱਲਦਾ ਹੈ, ਕਦੇ ਕੋਈ ਦਿੱਕਤ ਹੁੰਦੀ ਹੈ, ਕਦੇ ਕੋਈ ਦਿੱਕਤ ਹੁੰਦੀ। ਲੋਕਾਂ ਦੀ ਲਗਾਤਾਰ ਸ਼ਿਕਾਇਤਾਂ ਆਉਂਦੀਆਂ ਨੇ। ਸਾਨੂੰ ਪਿਛਲੇ ਲਗਾਤਾਰ 3-4 ਦਿਨ ਤੋਂ ਇੱਥੋਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ। ਫਾਈਨਲੀ ਅੱਜ ਅਸੀਂ ਇੱਥੇ ਪਹੁੰਚੇ। ਜਿਹੜਾ ਜ਼ਮੀਨੀ ਹਕੀਕਤ ਦੇਖੀ ਤਾਂ ਉਹ ਬੜੀ ਹੈਰਾਨ ਕਰਨ ਵਾਲੀ ਸੀ ਕਿ ਇੱਕ ਆਦਮੀ ਸਵੇਰੇ ਤੋਂ ਲੱਗਿਆ ਹੈ, ਉਹਨੂੰ ਟੋਕਨ ਮਿਲਿਆ, ਫਿਰ ਟੋਕਨ ਦੀ ਜਿਹੜੀ ਬਾਰੀ ਨਹੀਂ ਆ ਰਹੀ ਤੇ ਜਿਹੜੀ ਉਹਦੀ ਬਾਰੀ ਲਿਆਉਣ ਵਾਸਤੇ, ਉਹਦਾ ਨੰਬਰ ਲਵਾਉਣ ਵਾਸਤੇ ਜਿਹੜੇ ਸਿਕਿਉਰਿਟੀ ਗਾਰਡ ਵੀਰ ਬੈਠੇ ਨੇ ਇੱਥੇ, ਉਹਨਾਂ ਨੇ ਉਹਨਾਂ ਕੋਲੋਂ 400 ਰੁਪਏ ਠੱਗ ਲਏ। ਪਹਿਲਾਂ ਉਹਨਾਂ ਤੇ ਇਲਜ਼ਾਮ ਲਗਾਉਂਦੇ ਰਹੇ ਕਿ ਨਹੀਂ ਜੀ, ਮੈਂ ਇਹਨਾਂ ਕੋਲ ਲੈਣੇ ਸੀ। ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸੋਰੀ ਫੀਲ ਕਰੋ, ਅਗਰ ਤੁਸੀਂ ਲਏ ਤਾਂ ਹਕੀਕਤ ਦੱਸੋ, ਤੇ ਉਹਨਾਂ ਨੇ ਫਿਰ ਸਾਨੂੰ ਜਿਹੜੀ ਸਾਰੀ ਕਹਾਣੀ ਆ ਉਹ ਖੋਲ ਕੇ ਰੱਖ ਦਿੱਤੀ ਕਿ ਹਾਂਜੀ ਵੀਰ ਜੀ, ਮੇਰੇ ਤੋਂ ਇਹ ਗਲਤੀ ਹੋਈ ਹੈ, ਮੈਂ ਇਹਨਾਂ ਤੋਂ 400 ਰੁਪਇਆ ਲਿਆ ਹੈ। ਹੁਣ ਵੱਡਾ ਸਵਾਲ ਹੈ ਕਿ ਜਿਹੜੀ ਇਹ ਸਿਕਿਉਰਿਟੀ, ਜਿਸ ਕੰਪਨੀ ਦੀ ਇਹ ਸਿਕਿਉਰਿਟੀ ਹੈ, ਉਹਦੇ ਤੇ ਕੀ ਐਕਸ਼ਨ ਲੈਂਦੀ ਹੈ? ਤੇ ਜਿਹੜੇ ਇੱਥੇ ਭਾਈ ਸਾਹਿਬ ਬੈਠੇ ਨੇ, ਜਿਹੜੇ ਸੁਪਰਵਿਜ਼ਨ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਸਰਾਸਰ ਜੋ ਵੀ ਹੋ ਰਿਹਾ ਬਹੁਤ ਜ਼ਿਆਦਾ ਗਲਤ ਹੋ ਰਿਹਾ ਹੈ। ਲੇਕਿਨ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਉਹਨਾਂ ਦੇ ਬਿਲਕੁਲ ਆਪੋਜ਼ਿਟ ਉਹਨਾਂ ਦੀ ਚੇਅਰ ਹੈ, 2 ਜਾਂ 3 ਮੀਟਰ ਦਾ ਫਰਕ ਨਹੀਂ ਹੋਏਗਾ, ਲੇਕਿਨ ਉਹਨਾਂ ਨੂੰ ਵੀ ਇਹ ਨਹੀਂ ਪਤਾ ਕਿ ਉਹ ਬੰਦਾ ਉਹਨਾਂ ਕੋਲ 400 ਰੁਪਏ ਜਦੋਂ ਲੈ ਲੈਂਦਾ ਹੈ, ਲੇਕਿਨ ਉਹਨਾਂ ਨੂੰ ਇਸ ਚੀਜ਼ ਦੀ ਕੋਈ ਖਬਰ ਨਹੀਂ ਹੁੰਦੀ ਹੈ। ਸੋ ਬਣੇ ਰਹੋ, ਕੈਮਰਾਮੈਨ ਵਿਸ਼ਾਲ ਦੇ ਨਾਲ ਕਰਨਵੀਰ ਸ਼ਰਮਾ ਰਿਪੋਰਟ, ਲੁਧਿਆਣਾ, ਪੰਜਾਬ।